65,000 ਤੋਂ ਅੱਜ ਦੀ ਵੀਡੀਓ ਦੇ ਵਿੱਚ ਕਾਰਾਂ ਸਟਾਰਟ ਰਹਿਣਗੀਆਂ।
ਇਹ 1,35,000 ਦੀ ਕਾਰ ਦੇ ਦੇਵਾਂਗੇ।
1,35,000, ਨਵੀਂ ਸ਼ੇਪ।
ਇਹ ਕਾਰ ਦੇ ਦੇਵਾਂਗੇ ਜੀ 1 ਲੱਖ ਤੇ 55।
1,55,000।
50,000 ਦੇ ਕਰੀਬ ਚੱਲੀ ਆ।
ਠੀਕ ਹੈ।
ਘੱਟੋ ਘੱਟ ਵੀ ਇਹ ਤੇ 5 5.5 ਦੀ ਅਸੈਸਰੀ ਲੱਗੀ ਹੋਈ ਹੈ ਕਾਰ।
ਇਹ ਬੰਦੇ ਨਾ ਮੰਨੂਗੇ ਨਹੀਂ, ਜਦੋਂ ਆਊਗੇ ਨਾ ਉਹਨਾਂ ਨੂੰ ਕੱਲੀ ਕੱਲੀ ਚੀਜ਼ ਗਿਣਾ ਦਿਓ।
ਹਾਂ, ਕੱਲੀ ਕੱਲੀ ਗਿਣਾ ਕੇ ਦੇਵਾਂਗੇ। ਇਹ ਕਾਰ ਦੇ ਦੇਵਾਂਗੇ ਜੀ 1,60,000 ਦੀ ਕਾਰ ਦੇ ਦੇਵਾਂਗੇ।
1,60,000 ਦੇ ਵਿੱਚ।
ਇਹ ਕਾਰ ਭਾਜੀ ਦੇ ਦੇਵਾਂਗੇ 1,90,000 ਦੀ ਕਾਰ ਦੇ ਦੇਵਾਂਗੇ।
190 ਦੀ। ਕਹਿੰਦੇ ਤਿਉਹਾਰਾਂ ਦਾ ਸੀਜ਼ਨ ਆ ਚੁੱਕਾ ਵਾ, ਅੱਜ ਦੁਸ਼ਹਿਰੇ ਦਾ ਦਿਨ ਆ। ਪਹਿਲਾਂ ਤਾਂ ਬਾਈ ਤੁਹਾਨੂੰ ਸਾਰਿਆਂ ਨੂੰ ਦੁਸ਼ਹਿਰੇ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਜਿੰਨਾ ਵੀ ਆਪਣਾ ਪਰਿਵਾਰ ਆ YouTube ਤੇ Facebook ਵਾਲਾ। ਬਾਈ ਤਹਿ ਦਿਲੋਂ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਵੀ ਤੁਸੀਂ ਇੰਨਾ ਪਿਆਰ ਦਿੰਦੇ ਹੋ ਆਪਣੇ ਭਰਾ ਨੂੰ। ਪਿਛਲੀ ਵਾਰ ਅੱਜ ਜਿਹੜੀ ਜਗ੍ਹਾ ਤੇ ਖੜੇ ਆ ਆਏ ਸੀਗੇ ਤੇ ਮੈਂ ਕਹਿੰਦਾ ਇੰਨਾ ਕੁ ਪਿਆਰ ਦਿੱਤਾ ਤੁਸੀਂ, ਇੰਨਾ ਕੁ ਭਰਵਾਂ ਹੁੰਗਾਰਾ ਦਿੱਤਾ ਵੀ ਬਾਈ ਹੋਣੀ ਪੂਰੇ ਖੁਸ਼ ਹੋ ਗਏ। ਤੇ ਅੱਜ ਖੜੇ ਆ ਬਾਈ ਮੱਲੂ ਪੋਤੇ Rana car bazar. ਮਣੀ ਵੀਰ ਆਪਣੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਹੋਰ ਵੀਰੇ ਸਤਿ ਸ਼੍ਰੀ ਅਕਾਲ ਵੀਰੇ।
ਅੱਛਾ, ਪਹਿਲੀ ਵਾਰ ਆਪਾਂ ਚਲੋ ਜੁੜੇ ਸੀਗੇ ਉਦੋਂ ਥੋੜਾ ਜਿਹਾ ਚਲੋ ਦੋਨਾਂ ਦੇ ਸੀਗਾ ਵੀ ਮਨਾਂ 'ਚ ਵੀ ਯਾਰ ਕਿੱਦਾਂ ਹੋਊਗਾ ਜਾਂ ਕਿਵੇਂ ਹੋਊਗਾ।
ਹਾਂਜੀ ਹਾਂਜੀ ਹਾਂਜੀ
ਜਿੰਨੇ ਭਰਾ ਆਏ ਆਪਣੇ ਥਰੂ ਸਾਰੇ ਮਤਲਬ ਵਧੀਆ ਸੀ ਹੈਂ, ਪੂਰਾ ਵਧੀਆ ਰਿਸਪੌਂਸ ਸੀਗਾ।
ਹਾਂਜੀ, ਐਨ ਵਧੀਆ ਭਾਜੀ, ਵਧੀਆ ਪੂਰੇ ਭਾਜੀ, ਐਨ ਪੂਰਾ ਰਿਸਪੌਂਸ ਵਧੀਆ ਮਿਲਿਆ ਭਾਜੀ।
ਤੇ ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ। ਤੇ ਅੱਜ ਦੀ ਜੇ ਗੱਲ ਕਰਾਂ, ਇਹ ਵੀਡੀਓ ਦੀਵਾਲੀ ਸਪੈਸ਼ਲ ਆਫਰਾਂ ਵਾਲੀ ਵੀਡੀਓ ਹੋਣ ਵਾਲੀ ਆ। ਮਤਲਬ ਜਿਹੜੇ ਅੱਜ ਦੇ ਤੁਹਾਨੂੰ ਰੇਟ ਦਵਾਂਗੇ, ਦੀਵਾਲੀ ਦੁਸ਼ਹਿਰੇ ਤੇ ਨਾ ਲੋਕੀ ਇੱਕ ਦੂਜੇ ਨੂੰ ਗਿਫਟ ਦਿੰਦੇ ਆ, ਤੇ ਸਾਡਾ ਤਾਂ ਕੰਮ ਹੈਗਾ ਕਾਰਾਂ ਦਾ, ਅਸੀਂ ਤਾਂ ਤੁਹਾਨੂੰ ਕਾਰਾਂ ਹੀ ਦੇ ਸਕਦੇ ਆ ਵਧੀਆ ਰੇਟਾਂ ਦੇ ਉੱਤੇ।
ਹਾਂਜੀ, ਕਾਰਾਂ ਦੇ ਸਕਦੇ ਹਾਂ। ਹਾਂਜੀ ਹਾਂਜੀ ਹਾਂ,
ਸਟਾਕ ਦਿਖਾ ਦਿੰਦਾ ਤੁਹਾਨੂੰ ਸਭ ਤੋਂ ਪਹਿਲਾਂ। ਔਰ ਇੱਕ ਗੱਲ ਨੋਟ ਕਰ ਲਿਓ, 65,000 ਤੋਂ ਅੱਜ ਦੀ ਵੀਡੀਓ ਦੇ ਵਿੱਚ ਕਾਰਾਂ ਸਟਾਰਟ ਰਹਿਣਗੀਆਂ। ਅਖੀਰ ਤੱਕ ਬਾਈ ਇਸ ਵੀਡੀਓ ਨੂੰ ਪੂਰਾ ਦੇਖ ਲਿਓ, ਤੁਹਾਡਾ ਮਤਲਬ ਕਿ ਬਹੁਤ ਜ਼ਿਆਦਾ ਫਾਇਦਾ ਕਰਾਵਾਂਗੇ। ਆਲਟੋਆਂ ਦਾ ਬਾਈ ਆ ਸਾਰਾ ਸਟਾਕ ਆ, ਉਹ ਪਿੱਛੇ ਤੋਹਫੇ ਵਾਲੀਆਂ ਕਾਰਾਂ ਖੜੀਆਂ ਹੋਈਆਂ ਵਾ, ਬਾਹਲੀਆਂ ਸਸਤੀਆਂ ਆਲਟੋਆਂ ਬਾਈ ਆ ਸਾਰੀਆਂ। ਸਟਾਕ ਇੱਕ ਵਾਰੀ ਤੁਹਾਨੂੰ ਨਿਗਾਹ ਕਰਾ ਦੇਣਾ। ਸ਼ੁਰੂ ਆਪਾਂ ਕਰਦੇ ਹਾਂ ਬਾਹਰੋਂ ਤੇ ਨਾਲ ਤੁਹਾਨੂੰ ਹੌਲੀ ਹੌਲੀ ਆਪਾਂ ਸਮਝਾ ਦਿੰਨੇ ਆ ਪੂਰਾ ਐਡਰੈਸ ਹਨਾ ਵੀ ਆਪਾਂ ਆਉਣਾ ਕਿੱਥੇ ਆ।
ਠੀਕ ਹੈ ਵੀਰੇ। ਹਾਂਜੀ ਹਾਂਜੀ,
ਹੁਣ ਇਹ ਦੱਸੋ ਵੀ ਬਾਈ ਆ ਇੱਕ ਵਾਰੀ ਕੈਮਰਾ ਘੁਮਾ ਦਿਓ। ਆਹ ਦੇਖੋ ਬਾਈ, ਆਹ ਸਾਰਾ ਸਟਾਕ ਅੱਜ ਤੁਹਾਡੇ ਲਈ ਨਾ ਤਿਆਰ ਕੀਤਾ ਹੋਇਆ ਵਾ। ਇਨੋਵਾ ਬਹੁਤ ਮੰਗਦੇ ਹੋ ਤੁਸੀਂ, ਆਹ ਦੇਖੋ ਦੁਆਬੇ ਵਾਲੇ ਪਾਸੇ ਆ ਵੀ ਬੜੀਆਂ ਮਸ਼ਹੂਰ ਆ, ਇਨੋਵਾ ਹੋ ਗਈਆਂ, ਬਾਕੀ ਫੋਰਚੂਨਰਾਂ, ਥਾਰਾਂ, ਆਰਟੀਗਾ ਗੱਡੀ ਬੜੀ ਮੰਗਦੇ ਹੋ ਤੁਸੀਂ। ਫਿਰ ਉਧਰ ਸਵਿਫਟਾਂ ਦੇਖ ਲਓ ਬਾਈ, ਜਿਹੜੀਆਂ 9-10 ਮਾਡਲ ਹੋ ਗਈਆਂ, ਡਿਜ਼ਾਇਰਾਂ ਹੋ ਗਈਆਂ, ਆਹੀ ਕੁਛ ਵਿਕਦਾ, ਆਹੀ ਕੁਛ ਤੁਸੀਂ ਮੰਗਦੇ ਹੋ। ਤੇ ਇਸ ਪੂਰੀ ਵੀਡੀਓ ਨੂੰ ਤੁਸੀਂ ਦੇਖ ਲਿਓ ਅਖੀਰ ਤੱਕ, ਐਡਰੈਸ ਸਮਝਾ ਦਿੰਦੇ ਤੁਹਾਨੂੰ। ਆਹ ਜਿਹੜਾ ਤੁਸੀਂ ਰੋਡ ਦੇਖਦੇ ਪਏ, ਇਹ ਹੈਗਾ ਬਾਈ ਹਾਈਵੇ ਹਨਾ।
ਹਾਈਵੇ। ਹਾਂਜੀ,
ਮੇਰੇ ਖੱਬੇ ਪਾਸੇ ਦੀ ਜੇ ਮੈਂ ਗੱਲ ਕਰਾਂ, ਇਧਰੋਂ ਦੀ ਫਗਵਾੜੇ ਤੋਂ ਰੋਡ ਆਂਦਾ ਬੰਗਿਆਂ ਨੂੰ, ਮੇਨ ਰੋਡ ਆਂਦਾ ਹਾਈਵੇ। ਫਗਵਾੜੇ ਤੋਂ ਬੰਗਿਆਂ ਦਾ ਜਦੋਂ ਮੇਨ ਹਾਈਵੇ ਤੇ ਤੁਸੀਂ ਆ ਜਾਓਗੇ, ਤਾਂ ਕਿੰਨੇ ਕੁ ਕਿਲੋਮੀਟਰ ਆ ਫਗਵਾੜੇ ਤੋਂ ਇੱਥੇ?
ਫਗਵਾੜੇ ਤੋਂ ਭਾਜੀ ਹੈਗਾ ਆ 17-18 ਕਿਲੋਮੀਟਰ।
17-18 ਕਿਲੋਮੀਟਰ, ਸਿੱਧਾ ਸਿੱਧਾ ਹੀ ਆ।
ਹਾਂਜੀ ਹਾਂਜੀ, ਮੇਨ ਹਾਈਵੇ।
ਸਿੱਧਾ ਸਿੱਧਾ ਆਉਂਗੇ ਤਾਂ ਮੱਲੂ ਪੋਤੇ ਦਾ ਨਾ ਉਹਦੇ ਤੇ ਉਹ ਲੋਕੇਸ਼ਨ ਦੇ ਉੱਤੇ ਮੈਪ ਤੇ ਮੱਲੂ ਪੋਤਾ ਸਰਚ ਕਰ ਲਿਓ, ਬਾਕੀ ਡਿਸਕ੍ਰਿਪਸ਼ਨ 'ਚ ਤੁਹਾਨੂੰ ਲਿੰਕ ਪਾ ਦੂੰਗਾ। ਜਿਵੇਂ ਮੱਲੂ ਪੋਤੇ ਪਿੰਡ ਦਾ ਗੇਟ ਤੁਸੀਂ ਐਂਟਰ ਕਰੋਗੇ, ਨਾਲ ਹੀ ਤੁਹਾਨੂੰ Rana car bazar ਦਿਖ ਜਾਣਾ ਵਾ। ਤੇ ਸਭ ਤੋਂ ਪਹਿਲੀ ਗੱਡੀ ਤੋਂ ਸਟਾਰਟ ਕਰਦੇ ਆ। ਸਭ ਤੋਂ ਪਹਿਲੀ ਅੱਜ ਆਪਣੀ ਪੋਲੋ ਖੜੀ ਆ, ਪਰ ਉਹ ਦਿਖਾਣੀ ਨਹੀਂ ਹੈ, ਆਪਾਂ ਇਹ ਵੀ ਸੇਲ ਲਈ ਪਾਵਾਂਗੇ। ਤੇ ਚੈਨਲ ਨੂੰ ਨਾ ਆਪਣੇ ਸਬਸਕ੍ਰਾਈਬ ਕਰਕੇ ਰੱਖਿਓ, ਆਪਣੀ ਪਰਸਨਲ ਆ ਬਾਈ, ਬਹੁਤ ਪਿਆਰੀ ਕਾਰ। ਤੇ ਸਭ ਤੋਂ ਪਹਿਲਾਂ ਬਲੀਨੋ ਦਿਖਾਣੇ, ਫਿਰ ਦੱਸੋ ਇਹਦੇ ਬਾਰੇ।
ਬਲੈਨੋ ਭਾਜੀ 2021 ਮਾਡਲ ਦੀ ਕਾਰ ਆ, 21,000 ਚੱਲੀ ਆ।
ਬਸ।
ਹਾਂਜੀ, ਲੱਖ ਰੁਪਏ ਦੇ ਅਸੈਸਰੀ ਲੱਗੀ ਆ ਕਾਰ ਨੂੰ।
ਤੇ ਟਾਇਰ ਟੱਪਾ ਇਹ ਨਾ ਅਸੈਸਰੀ ਬੋਲਦੀ ਵੀ ਪਈ ਆ, ਲੱਖ ਰੁਪਏ ਦੀ ਅਸੈਸਰੀ, ਤੇ ਬਹੁਤ ਸੋਹਣੀ ਕਾਰ ਜਿਹਨੂੰ ਕਹਿੰਦੇ ਆ। ਕੋਈ ਕੰਮ ਖਰਚਾ?
ਐ ਨਵੀਂ ਕਾਰ ਆ ਭਾਜੀ, ਤੇਲ ਪਾ ਕੇ ਚਲਾਉਣੀ ਆ।
ਸਾਰੀਆਂ ਕਾਰਾਂ ਹੀ ਅੱਜ ਇਹੋ ਜਿਹੀਆਂ ਨਾ ਵੀ ਤੇਲ ਪਾ ਕੇ ਸਿਰਫ ਚਲਾਣੀਆਂ ਹੀ ਆ।
ਇਹੋ ਜਿਹੀਆਂ ਕਾਰਾਂ ਭਾਜੀ ਚਲਾਉਣੀ ਹੈ ਭਾਜੀ ਕਾਰ ਬਾਅਦ।
ਠੀਕ ਹੈ ਬਾਈ, ਤੇ ਇਹ ਦੱਸੋ ਇਹਦਾ ਰੇਟ ਕਿੰਨਾ?
ਇਹ ਰੇਟ ਭਾਜੀ ਉੱਦਾਂ ਤਾਂ 6.5 ਦੀ ਡਿਮਾਂਡ ਹੈ ਇਹਦੀ, ਦੀਵਾਲੀ ਕਰਕੇ ਭਾਜੀ ਜਿਹੜੇ ਲਾਸਟ ਤੁਹਾਡੇ ਵੀਡੀਓ ਆਫਰ ਆਪਣੀ 6,15,000 ਦੀ ਕਾਰ ਦੇ ਦੇਵਾਂਗੇ।
ਹਾਂ, ਦੀਵਾਲੀ ਕਰਕੇ ਸਪੈਸ਼ਲ ਜੀ। 6,15,000। ਲਓ ਬਾਈ, ਮਤਲਬ ਕਿ ਤੁਸੀਂ ਦੇਖਿਆ ਹੋਣਾ ਵਾ 6.30, 6, 6, 6.25, ਇਹਦੇ ਤੋਂ ਥੱਲੇ ਤਾਂ ਆਪਾਂ ਕਦੇ ਗੱਲ ਹੀ ਨਹੀਂ ਕੀਤੀ। 6.25 ਲੱਖ ਤੋਂ 6,15,000 ਦੀ ਆਫਰ ਦੇ ਵਿੱਚ ਇਹ ਕਾਰ ਆ। ਤੇ ਜਿਹੜੇ ਮੇਰੇ ਭਰਾਵਾਂ ਨੇ ਲੋਨ ਕਰਵਾਉਣਾ ਹੋਇਆ, ਸਿਬਲ ਸਕੋਰ ਆਪਣਾ ਚੰਗਾ ਲੈ ਕੇ ਆਇਓ, ਲੋਨ ਵੀ ਬਾਈ ਹੋਣੀ ਕਰਵਾ ਕੇ ਦੇ ਦੇਣਗੇ। ਠੀਕ ਹੈ ਬਾਈ।
ਹਾਂਜੀ, ਨਾਮ ਪਹਿਲੇ ਭਾਜੀ।
ਤੇ ਨਾਮ ਪਹਿਲੇ ਹੀ ਆ? ਨਾਮ ਪਹਿਲੇ ਹੀ ਆ। ਔਰ ਵੇਰੀਐਂਟ ਕਿਹੜਾ ਭਲਾ ਇਹ?
ਇਹ ਡੈਲਟਾ।
ਡੈਲਟਾ ਆ ਗਈ।
ਹਾਂਜੀ,
ਡੀਜ਼ਲ ਸੀ ਪੈਟਰੋਲ?
ਪੈਟਰੋਲ। ਹਾਂਜੀ, ਪੈਟਰੋਲ।
ਪੈਟਰੋਲ ਕਾਰ ਆ ਗਈ। ਆਹਾ
ਇਹ ਹੈਗੀ ਜੀ 2019 ਮਾਡਲ, ਡੀਜ਼ਲ ਚ ਕਾਰ, ਫਸਟ ਓਨਰ ਦੀ ਕਾਰ ਆ।
ਇਹ ਡੀਜ਼ਲ। ਅੱਛਾ, ਇਹ ਵੀ ਨਾਮ ਪਹਿਲੇ ਹੀ ਆ।
ਹਾਂਜੀ, ਲੱਖ ਦੇ ਕਰੀਬ ਚੱਲੀ ਆ।
ਚੱਲੀ ਕਿੰਨੀ ਗਾ? ਆਰਾਮ ਨਾਲ ਚੱਲੀ ਆ, ਮਤਲਬ ਕਿ ਐ ਨਹੀਂ ਆ ਵੀ ਕੋਈ ਅਸੀਂ ਮੀਟਰ ਬੈਕ ਕਰਕੇ ਉਹ ਕੰਮ ਹੈ ਹੀ ਨਹੀਂ ਆਪਣੇ।
ਆਰਾਮ ਨਾਲ, ਮੀਟਰ ਵਾਲਾ ਕੰਮ ਨਹੀਂ ਭਾਜੀ,
ਤੇ ਡੀਜ਼ਲ ਦੀ ਕਾਰ ਆ। ਮਾਇਆ ਦੱਸੋ ਕਿੰਨੀ ਮੰਗਦੇ ਹੋ?
ਡੀਜ਼ਲ ਦੀ ਕਾਰ ਆ। ਮਾਇਆ ਭਾਜੀ ਉੱਦਾਂ ਦਾ 6.5 ਲੱਖ ਰੁਪਏ ਵੀ ਮੰਗੀ ਜਾਂਦੇ ਲੋਕੀ, ਆਪਾਂ ਦੇ ਦੇਣੀ ਆ 5.5 ਲੱਖ ਰੁਪਏ ਦੀ ਕਾਰ।
ਉਹਨੂੰ ਛੱਡੋ, ਆਪਾਂ ਤਾਂ ਪਟਾਕਾ ਹੀ ਪਾਣਾ। 5,50,000, ਇੱਕ ਕਵਾਂ 5.45 ਦੀ ਦੇ ਦਿਓ।
ਹਾਂਜੀ, 45 ਦੀ ਦੇ ਦੇਵਾਂਗੇ।
5,45,000।
ਹਾਂਜੀ,
ਤੇ ਆਹ ਬਾਈ
ਇਹ ਭਾਜੀ 2013 ਮਾਡਲ ਆ, ਫਸਟ ਓਨਰ ਦੀ ਕਾਰ, ਡਿਜ਼ਾਇਰ, ਫਸਟ ਓਨਰ ਦੀ, ਲਾਈਟ ਟਾਇਰ ਵੱਖਰੇ ਲੱਗੇ ਆ ਜੀ।
ਡੀਆਰ। ਅੱਛਾ, ਲਾਈਟ ਟਾਇਰ ਇੱਕ ਵਾਰੀ ਦਿਖਾ ਦਿਓ ਸਾਈਡ ਤੋਂ। ਤੇ ਕਾਰ ਹੈਗੀ ਆ ਡੀਜ਼ਲ ਕਿ ਪੈਟਰੋਲ?
ਡੀਜ਼ਲ ਆ ਜੀ, VDI, ਅੰਦਰੋਂ ਮੈਟਿੰਗ ਵੀ ਹੋਈ ਆ।
ਡੀਜ਼ਲ ਆ ਗਈ। VDI 7D, Matting ਹੋਈ ਹੋਈ ਆ ਅੰਦਰੋਂ ਦੀ।
ਹਾਂਜੀ, 7D। ਹਾਂਜੀ,
ਤੇ ਰੁਪਈਏ
ਪਈਏ ਭਾਜੀ ਇਹਦੇ 3.5 ਲੱਖ ਰੁਪਏ ਦੀ ਕਾਰ ਹੈ,
ਵਧੀਆ ਜਿਹਾ, ਇਹ ਵੀ 3.45 ਦੀ ਦੇ ਦਿਓ।
45 ਦੀ ਦੇ ਦੇਵਾਂਗੇ, ਡਨ ਆ ਭਾਜੀ।
ਡਨ ਆ ਨਾ? ਠੀਕ ਹੈ, 3,45,000। ਆਹਾ
ਇਹ ਭਾਜੀ 2014 ਮਾਡਲ ਦੀ ਆ, ZDI, ਟੌਪ ਵਾਲਾ ਮਾਡਲ ਆ ਜੀ, ਫਸਟ ਓਨਰ ਕਾਰ ਆ, ਚਾਰੇ ਟਾਇਰ ਸੀਐਟ ਦੇ ਨਵੇਂ ਪਏ ਆ ਹਲੇ।
ਹਾਂ ਠੀਕ ਹੈ। ਇਹ ZDI ਆ ਗਈ ਹੈ ਨਾ, ਇਹ ਟੌਪ ਵਾਲਾ ਆ ਗਿਆ।
ZDI, ਹਾਂਜੀ, ਟੌਪ ਵਾਲਾ ਮਾਡਲ ਆ।
ਠੀਕ ਹੈ। ਹਾਂ, ਸੋ ਫਿਰ ਟਾਇਰ ਟੱਪਾ ਨਵਾਂ,
ਇਹ ਭਾਜੀ ਦੇ ਦੇਵਾਂਗੇ
ਇੱਕੋ ਹੀ ਦੇ ਦਿਓ ਰੇਟ।
4.5 ਲੱਖ ਦੀ ਦੇ ਦੇਵਾਂਗੇ।
4.5 ਦੀ?
ਹਾਂਜੀ।
ਕਰ ਲਓਗੇ ਥੋੜਾ ਮਾਣ ਤਾਣ?
ਮਾਣ ਤਾਣ ਮੌਕੇ ਤੇ ਕਰ ਲਵਾਂਗੇ।
ਚਲੋ ਫਿਰ ਕਰ ਦਿਓ ਫਿਰ ਮੌਕੇ ਤੇ ਤੁਹਾਡਾ ਬਾਈ ਮਾਣ ਤਾਣ ਇਹਦੇ ਚੋਂ ਕਰਾ ਦਿਆਂਗੇ। ਫੇਰ ਆ ਗਈ ਆਪਣੇ ਤੋਂ ਆਰਟੀਗਾ। ਆਰਟੀਗਾ ਦੇ ਨਾ ਇੱਕ ਵਾਰੀ ਸਾਰੀ ਲੁੱਕ ਚੈੱਕ ਕਰਾਇਓ ਯਾਰ, ਕਿੰਨੀ ਸੋਹਣੀ ਕਾਰ ਲੱਗਦੀ ਆ। ਟਾਇਰ ਲਾਏ ਨਵੇਂ ਲੱਗੇ ਹੋਏ ਆ। ਤੇ ਕਿਹੜਾ ਇਹ ਪਲਾ, ZDI ਕਿ VDI?
ਇਹ ਭਾਜੀ ਹੈਗਾ VDI।
VDI variant ਆ, ਡੀਜ਼ਲ ਦੀ ਕਾਰ ਆ ਗਈ।
ਹਾਂਜੀ, ਡੀਜ਼ਲ ਦੀ ਕਾਰ ਆ।
ਮਾਡਲ ਹੈਗਾ 2016।
16।
ਅੱਛਾ, 16 ਦੀ ਆ ਗਈ।
ਹਾਂਜੀ
ਡੀਜ਼ਲ ਤੇ ਐਵਰੇਜ ਵੀ ਬਾਹਲੀ ਸੋਹਣੀ ਆ, ਤੇ ਨਾਲੇ ਕਹਿੰਦੇ ਇਹਦੇ ਨਾਲ ਦੀ ਤਾਂ ਕਾਰ ਹੈ ਹੀ ਨਹੀਂ।
ਹਾਂਜੀ, ਨਵੀਂ ਸ਼ੇਪ ਆ ਜਾਂ ਰੇਟ ਦਾ ਵੀ ਸਿਰਾ ਆਊਗਾ।
ਇਹਦਾ ਵੀ ਸਿਰੇ ਹੀ ਆ ਰੇਟ।
ਸਿਰਾ ਐਨ ਸਿਰਾ।
ਚਲੋ ਫਿਰ ਇੱਕ ਵਾਰੀ ਨਾ ਦੇਖ ਲਿਓ। ਆਹ ਦੇਖੋ, ਓਵਰਵਿਊ ਚੈੱਕ ਕਰ ਲਿਆ, ਲਾਈਟਰ ਚੈੱਕ ਕਰ ਲਿਆ। ਕਿੰਨੇ ਦੀ ਦੇਣੀ ਆ ਇਹ ਆਫਰ ਰੇਟ?
4.5 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ।
4,50,000 ਦੀ, 16 ਮਾਡਲ, ਲਾਈਟਰ ਨਵੇਂ, ਬਿੱਲ ਪਰਚਾ ਨਾਲ।
16 ਮਾਡਲ, ਨਵੇਂ ਨਾਲ।
ਲਓ ਫਿਰ ਮਿੱਤਰ ਪਿਆਰਿਓ, ਅੱਜ ਦਾ ਆਫਰ ਰੇਟ ਧਿਆਨ ਨਾਲ ਸੁਣ ਲਿਓ। 16 ਮਾਡਲ ਡੀਜ਼ਲ ਦੀ ਗੱਡੀ ਕਿੰਨੇ ਦੀ? ਸਿਰਫ 4.5 ਲੱਖ ਦੀ ਬਾਈ।
4.5 ਲੱਖ ਦੀ।
ਜਿਹੜੇ ਮੇਰੇ ਭਰਾ ਨੂੰ ਕਾਰ ਚਾਹੀਦੀ ਹੋਈ ਨਾ, ਬਸ ਪਹੁੰਚ ਜਿਓ Rana car bazar, ਨੰਬਰ ਮੈਂ ਪਾਇਆ ਹੋਇਆ ਸਕਰੀਨ ਤੇ।
ਹਾਂਜੀ,
ਉਹਦੇ ਬਾਅਦ ਆ ਗਈ, ਕਹਿੰਦੇ ਵੀ ਓਨੇ ਦੀ ਤਾਂ ਕਾਰ ਨਹੀਂ ਜਿੰਨੇ ਦੀ ਅਸੈਸਰੀ ਲਾ ਛੱਡੀ ਬੰਦੇ ਨੇ ਇੱਥੇ।
ਮਲਾਈ ਮੜੇ। ਇਹ ਭਾਜੀ 2017 ਮਾਡਲ ਦੀ ਕਾਰ ਆ, ਸੈਕੰਡ ਓਨਰ ਦੀ ਕਾਰ ਆ, 50,000 ਦੇ ਕਰੀਬ ਚੱਲੀ ਆ।
ਠੀਕ ਹੈ, ਠੀਕ ਹੈ।
ਘੱਟੋ ਘੱਟ ਵੀ ਇਹ ਤੇ 5 5.5 ਦੀ ਅਸੈਸਰੀ ਲੱਗੀ ਹੋਈ ਆ ਕਾਰ ਤੇ।
ਇਹ ਬੰਦੇ ਨਾ ਮੰਨੂਗੇ ਨਹੀਂ, ਜਦੋਂ ਆਊਗੇ ਨਾ ਉਹਨਾਂ ਨੂੰ ਕੱਲੀ ਕੱਲੀ ਚੀਜ਼ ਗਿਣਾ ਦਿਓ,
ਹਾਂ, ਕੱਲੀ ਕੱਲੀ ਗਿਣਾ ਕੇ ਦਵਾਂਗੇ।
ਗਿਣਾ ਕੇ ਹੀ ਦਿਓ। ਠੀਕ ਹੈ ਫਿਰ ਇਹ ਗੱਲ ਸੱਚ ਆ।
ਹਾਂਜੀ, ਇਹ
ਇਹ ਦੱਸੀ ਸੀ ਤੁਸੀਂ ਵਲੈਤੀਆਂ ਦੀ ਕਾਰ ਸੀਗੀ।
ਬਲੈਤੀਆਂ ਦੀ ਕਾਰ ਸੀ, ਉਹਨਾਂ ਤੋਂ ਆਪਾਂ ਪਰਚੇਜ ਕੀਤੀ ਆ ਬਲੈਤੀਆਂ ਤੋਂ।
ਹਾਂ, ਠੀਕ ਹੈ।
ਵਧੀਆ ਕਾਰ ਆ ਭਾਜੀ। ਹਾਂ, ਜੈਨੂਅਲ ਚੱਲੀ।
ਤੇ ਦੇਖੋ ਬਾਈ, ਲਾਈਟਾਂ ਸ਼ੈਟਾਂ ਜੈਨੂਅਨ ਚੱਲੀ ਹੋਈ ਤੇ ਦੂਜੇ ਨਾਂ ਦੀ, ਕਾਲਾ ਰੰਗ, 4x4।
ਹਾਂਜੀ, ਦੂਜੇ ਨਾਂ ਦੀ ਆ, 4x4
ਤੇ ਅੰਦਰੋਂ ਦਿਖਾਓ ਜਰਾ ਇੱਕ ਵਾਰੀ ਨਾ, ਇੰਟੀਰੀਅਰ ਵੀ ਬਾਹਲਾ ਸੋਹਣਾ ਬਾਈ। ਆ ਲਾਈਟਾਂ ਲੂਟਾਂ ਜੋ ਚੱਲਦੀਆਂ ਨਾ ਫੇਰ ਪਤਾ ਲੱਗਦਾ। ਨਾਲੇ ਇਹਨੂੰ ਹਾਰਨ ਦੀ ਲੋੜ ਹੀ ਨਹੀਂ, ਇਹ ਜਦੋਂ ਸੜਕ ਤੇ ਚੱਲਣੀ ਨਾ ਟਾਇਰਾਂ ਨੇ ਦੱਸ ਦੇਣਾ ਪਿੱਛੇ ਆ ਰਿਹਾ ਕੁਝ।
ਐਨ ਭਾਜੀ। ਟਾਇਰਾਂ ਦਾ ਦੱਸ ਦਿੰਦੇ ਇਹ ਤਾਂ ਜੀ।
ਤੇ ਦੇਖੋ ਬਾਈ, ਮਾਡਲ ਸੀਗਾ 2017।
17। ਹਾਂਜੀ,
ਦੱਸੋ ਫਿਰ ਕਿੰਨੇ ਪੈਸੇ ਆਪਾਂ, ਮਤਲਬ ਕਿ ਜਾਇਜ਼ ਜਾਇਜ਼ ਜਿਹਾ ਕਰਾ ਦਿਓ।
ਇਹ ਭਾਜੀ ਉੱਦਾਂ ਦਾ 7.25 ਡਿਮਾਂਡ ਕਰਦੇ, 7.5 ਮੰਗ ਲਓ, ਆਪਾਂ ਤਾਂ ਇੱਕੋ ਹੀ ਰੇਟ
ਇੱਕੋ ਹੀ।
6,80,000 ਦੀ ਕਾਰ ਦੇ ਦੇਵਾਂਗੇ।
ਜੇ ਅਸੈਸਰੀ ਦਾ ਹੀ ਇੰਨਾ ਮੁੱਲ ਸੀ, ਕਾਰ ਦਾ ਮੁੱਲ ਹੀ ਕੁਝ ਨਹੀਂ ਰਹਿ ਗਿਆ ਫਿਰ ਤਾਂ।
ਮੈਂ ਕਿਹਾ ਜੀ ਕਾਰ ਫਰੀ ਦੀ ਫਰੀ, ਪੱਕੀ ਗੱਲ ਆ ਵੀਰੇ।
ਪੱਕੀ ਗੱਲ ਆ ਨਾ ਇਹ? ਇਹ ਵੀਰੇ ਮਤਲਬ
5 5.25 ਦਾ ਲੋਨ ਹੋ ਜਾਊਗਾ ਇੱਥੇ, ਹੋ ਜਾਊਗਾ ਆਰਾਮ ਨਾਲ।
ਹੋ ਜਾਊਗਾ 5.25 ਤੱਕ ਦਾ ਬਾਈ ਲੋਨ ਵੀ ਹੋ ਜਾਣਾ ਤੁਹਾਡਾ। ਔਰ ਵਾਕਈ ਇਹ ਨਾ ਕੋਈ ਸਕੈਮ ਨਾ ਸਮਝੋ ਵੀ ਤੁਹਾਨੂੰ ਕਹਿ ਤਾ ਵੀ ਬਾਈ 5 5.5 ਦੀ ਅਸੈਸਰੀ ਔਰ ਲੱਗੀ ਹੋਈ ਆ, ਇਹਦੇ ਕਹਿ ਤੇ।
ਹਾਂਜੀ,
ਲਾਏ ਟਾਇਰਾਂ ਤੋਂ ਹੀ ਬਾਈ ਤੁਸੀਂ ਦੇਖ ਲਿਓ ਉਹੀ ਕਿੰਨੇ ਮਹਿੰਗੇ ਆ ਹਨਾ।
ਨੰਬਰ ਜੋੜਾ ਨੰਬਰ।
ਆ ਲਾਈਟਾਂ ਸ਼ੈਟਾਂ ਜੋੜਾ ਨੰਬਰ ਆਹ ਦੇਖੋ 78 78। ਲਓ ਫਿਰ ਨੰਬਰ ਦਾ ਵੀ ਤੋਹਫਾ ਮਿਲ ਗਿਆ ਤੁਹਾਨੂੰ। ਕਾਲੇ ਰੰਗ ਦੀ ਬੱਕੀ ਜਿਹਨੂੰ ਚਾਹੀਦੀ ਹੋਈ ਆ, ਸਕਰੀਨ ਤੇ ਨੰਬਰ ਚੱਲਦਾ ਪਿਆ ਵਾ। ਝੋਟਾ
ਇਹ ਭਾਜੀ 2013 ਮਾਡਲ ਆ, ਫਾਰਚੂਨਰ 4x2 ਮੈਨੂਅਲ, ਸੈਕੰਡ ਓਨਰ ਦੀ ਕਾਰ ਆ।
ਫਾਰਚੂਨਰ 4x ਹਾਂ, ਮੈਨੂਅਲ ਆ ਗਈ।
ਇਹ ਭਾਜੀ
ਦੀਵਾਲੀ ਵਾਲਾ ਰੇਟ ਦੱਸ ਦਿਓ ਫਿਰ, ਕਰਾ ਦਿਓ। ਪਤਾ ਕੀ ਅੱਜ ਫਿਰ ਹਾਂ ਹਾਂ, ਇੱਕੋ ਹੀ ਦੇ ਦਿਓ।
9.25 ਦੀ ਡਿਮਾਂਡ ਹੈ ਇਹਦੀ, ਇੱਕੇ ਰੇਟ 8.5 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ।
8,50,000 ਦੇ ਵਿੱਚ 2000 ਕਿੰਨਾ ਸੀ?
13।
13 ਮਾਡਲ, ਧਿਆਨ ਨਾਲ ਸੁਣ ਲਿਓ, 13 ਮਾਡਲ, ਰੇਟ ਸੁਣ ਲਿਆ ਤੁਸੀਂ। ਇਹਨੂੰ ਭਾਵੇਂ ਕਾਪੀ ਤੇ ਨੋਟ ਕਰਕੇ ਆ ਜਾਓ, ਜਿੱਦਾਂ ਮਰਜ਼ੀ, ਜਿੰਨੇ ਦੀ ਕਹਿਤੀ ਇੰਨੇ ਦੀ ਉਹ ਮਿਲੂਗੀ। ਤੇ ਮੌਕੇ ਤੇ ਆਇਓ, ਤੁਹਾਡਾ ਹੋਰ ਮਾਣ ਕਰਾਉਂਗਾ, ਲੋਨ ਵੀ ਹੋ ਜਾਣਾ ਇੱਥੇ।
ਲੋਨ ਵੀ ਹੋ ਜਾਊਗਾ। ਹਾਂਜੀ।
ਆਹ ਇਨੋਵਾ ਕ੍ਰਿਸਟਾ।
ਇਹ ਹੈਗੀ ਜੀ 2017 ਮਾਡਲ, ਸੈਕੰਡ ਓਨਰ ਦੀ ਕਾਰ ਆ,
ਅੱਛਾ
1.25 ਲੱਖ ਦੇ ਕਰੀਬ ਚੱਲੀ ਆ।
ਠੀਕ ਹੈ,
ਜੀ ਮਾਡਲ ਆ, G4।
G4 ਆ ਗਿਆ।
G4, ਹਾਂਜੀ।
ਦੱਸੋ ਫਿਰ। ਕ੍ਰਿਸਟਾ ਕਹਿੰਦੇ ਲੋਕੀ ਰੇਟ ਬਹੁਤ ਬਹੁਤ ਮੰਗਦੇ ਆ, ਵੀ ਹੁਣ ਅੱਜ ਜੇ ਸਪੈਸ਼ਲ ਆਪਾਂ ਲੁਧਿਆਣੇ ਤੋਂ ਲਾ ਦਿਓ ਫਿਰ।
ਇਹ ਵੀਰੇ ਹਾਂਜੀ, ਅੱਜ ਆਪਾਂ ਆਫਰ ਲਾ ਦੇਣੀ, 10 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ ਪੂਰੇ 10 ਲੱਖ ਦੀ।
ਕਾਰ ਦਾ ਪੂਰੀ ਪੂਰੀ।
8 ਲੱਖ ਦਾ ਲੋਨ ਹੋ ਜੂ।
ਕਿੰਨਾ ਮਾਡਲ ਸੀ? ਕਿੰਨਾ ਮਾਡਲ ਸੀ?
2017।
17 ਮਾਡਲ ਹੈ ਬਾਈ, ਨੋਟ ਕਰ ਲਿਓ, 17 ਮਾਡਲ, ਕੁੱਲ 10 ਲੱਖ ਰੁਪਏ।
ਹਾਂਜੀ, 17।
ਔਰ ਮੌਕੇ ਤੇ ਆ ਜਾਓ, ਥੋੜਾ ਬਹੁਤ ਤੁਹਾਡਾ ਹੋਰ ਰਿਗਾਰਡ ਕਰਾ ਦੂੰਗਾ। ਬਸ ਬਾਈ ਨੂੰ ਆ ਕੇ ਇੰਨਾ ਹੀ ਕਹਿਣਾ ਵੀ ਭਰਾ ਦੀ ਵੀਡੀਓ ਦੇਖ ਕੇ ਆਏ ਆ, ਠੀਕ ਆ ਨਾ?
ਜ਼ਰੂਰ ਭਾਜੀ, ਮਾਣ ਤਾਣ ਹੋ ਜੂ।
ਧੱਕਾ ਨਹੀਂ ਆ, ਮਾਣ ਤਾਣ ਹੋ ਜੂ।
ਮੈਂ ਕਿਹਾ ਭਾਜੀ ਜਿਹੜਾ ਵੀਡੀਓ ਦੇਖੂੰਗਾ ਭਰਾ ਦੀ, ਮਾਣ ਤਾਣ ਕਰ ਲਵਾਂਗੇ ਜੀ।
ਆਹਾ
ਇਹ ਹੈਗੀ ਜੀ 2012 ਮਾਡਲ, V model ਆ, ਵੀ ਵੀ ਟੌਪ ਵਾਲਾ।
ਅੱਛਾ, ਇਹ ਵੀ ਆ ਗਿਆ, ਟੌਪ ਵਾਲਾ ਸੀਗਾ ਇਹ।
ਹਾਂਜੀ। ਇਹ ਜੀ 4.5 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ।
ਕਿੰਨਾ ਮਾਡਲ?
2012।
12 ਮਾਡਲ, 4,50,000। ਔਰ ਇਹਦੇ 'ਚ ਕੁਛ ਵੀ ਬੰਦੇ ਨੇ ਰੁਪਈਆ ਨਹੀਂ ਲਾਣਾ ਉੱਤੇ, ਰੁਪਈਆ ਵੀ ਲਾਣਾ ਨਹੀਂ ਨਾ ਉੱਤੇ।
ਨਹੀਂ,
ਵੀ ਜਿਹੇ ਜੀ ਕਾਰ ਆ, ਮਤਲਬ ਕਿ ਆ ਕੇ ਸੈਲਫ ਮਾਰੇ, ਡੀਜ਼ਲ ਪਵਾਵੇ ਤੇ ਲੈ ਜੇ, ਐਦਾਂ ਹੀ ਆ ਨਾ?
ਹਾਂਜੀ, ਐਂ ਇੱਦਾਂ ਹੀ ਆ ਜੀ।
ਦੇਖ ਲਓ ਬਾਈ, ਇੰਟੀਰੀਅਰ ਚੈੱਕ ਕਰ ਲਿਓ, ਬਹੁਤ ਸੋਹਣੀ ਕਾਰ ਆ ਇੰਟੀਰੀਅਰ ਦੀ। ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੋਈ ਇਨੋਵਾ, ਇੱਕ ਆਹ ਦੇਤੀ ਤੁਹਾਨੂੰ, ਕ੍ਰਿਸਟਾ ਵੀ ਦੇਤੀ, ਇੱਕ ਹੋਰ ਦੇਣ ਜਾ ਰਹੇ ਆ। ਆਓ ਤੁਹਾਨੂੰ ਇੱਥੇ ਲੋਨ ਹੋ ਜੂ,
ਲੋਨ ਭਾਜੀ ਥੋੜਾ ਆਊਗਾ।
ਥੋੜਾ ਹੋਊਗਾ ਪਰ ਹੋ ਜਾਊਗਾ।
ਹਾਂ, ਹੋ ਜਾਊਗਾ।
ਆਪਣੇ ਨਾ ਕਾਗਜ਼ ਪੱਤਰ ਲਿਆਇਓ। ਕਾਗਜ਼ ਕੀ ਕੀ ਲਿਆਣੇ ਭਲਾ?
ਆਧਾਰ ਕਾਰਡ, ਪੈਨ ਕਾਰਡ ਤੇ ਸਟੇਟਮੈਂਟ ਬੈਂਕ ਦੀ।
ਤੇ 6 ਮਹੀਨੇ ਦੀ ਬੈਂਕ ਸਟੇਟਮੈਂਟ, ਬੈਂਕ ਦੀ ਸਟੇਟਮੈਂਟ।
ਹਾਂ, ਸਟੇਟਮੈਂਟ।
ਬਸ ਠੀਕ ਆ।
ਹਾਂਜੀ।
ਆਹਾ
ਇਹ ਹੈਗੀ ਹੈ ਜੀ 2014 ਮਾਡਲ। ਇਹ ਕਾਰ ਦੇ ਦੇਵਾਂਗੇ ਜੀ।
ਲਾਈਟਰ ਲੱਗੇ ਇਹਨੂੰ।
ਲਾਈਟਾਂ ਲੱਗੇ ਆ ਜੀ, ਲੋਕਲ ਨੰਬਰ PB 32 ਨਵਾਂ ਸ਼ਹਿਰ ਦਾ।
ਨਵੇਂ ਸ਼ਹਿਰ ਦਾ ਨੰਬਰ ਆ ਗਿਆ।
ਹਾਂਜੀ। ਇਹ ਕਾਰ ਦੇ ਦੇਵਾਂਗੇ ਜੀ 4,70,000 ਦੀ ਕਾਰ ਦੇ ਦੇਵਾਂਗੇ।
470 ਦੀ 14 ਆ ਗਈ, 14 ਮਾਡਲ।
14। 14, ਹਾਂਜੀ।
ਤੁਹਾਨੂੰ ਦੋਹੇ ਆਪਸ਼ਨਾਂ ਦੇਤੀਆਂ, ਇੱਕ ਵੀ ਵੀ ਆ ਗਈ। ਇਹ ਕਿਹੜੀ ਆ ਭਲਾ?
ਇਹ ਹੈਗੀ ਹੈ ਜੀ G4।
G4 ਆ ਗਈ ਇਹ, ਹਨਾ?
ਹਾਂਜੀ।
ਇਹ ਇਨੋਵਾ G4 ਆ, ਲਾਈਟ ਟਾਇਰ ਇਹਦੇ ਐਨ ਓਕੇ ਰਿਪੋਰਟ ਜਿਹਨੂੰ ਕਹਿੰਦੇ ਆ।
ਹਾਂਜੀ।
ਦਿਖਾ ਦਿਓ ਇੱਕ ਵਾਰੀ ਚੰਗੀ ਤਰ੍ਹਾਂ, ਜਿਹੜੇ ਮੇਰੇ ਭਰਾ ਨੂੰ ਆ ਵੀ ਚਾਹੀਦੀ ਹੋਈ ਕਾਲ ਕਰ ਲਿਓ। ਤੇ XUV ਆਪਾਂ ਪਿਛਲੀ ਵਾਰੀ ਦੋ ਪਾਈਆਂ ਸੀ, ਦੋਹੇ ਨਿਕਲ ਗਈਆਂ ਮੇਰੇ ਖਿਆਲ।
XUV ਹੈਗੀ, ਦੋਨੇ ਨਿਕਲ ਗਈਆਂ ਭਾਜੀ।
ਆਹਾ
ਇਹ ਹੈਗੀ 2012 ਮਾਡਲ, ਸੈਕੰਡ ਓਨਰ ਦੀ ਕਾਰ ਆ, ਨੰਬਰ ਵੀ 0099।
ਅੱਛਾ, 0099 PB 10 ਲੁਧਿਆਣੇ ਦਾ ਨੰਬਰ ਆ।
ਹਾਂਜੀ, ਲੁਧਿਆਣੇ ਦਾ ਨੰਬਰ ਆ ਜੀ।
ਕੀ ਕਹਿੰਦੀ ਕਾਰ ਫੇ?
ਇਹ ਇੱਕੋ ਰੇਟ 3,70,000 ਦੀ ਕਾਰ ਦੇ ਦੇਵਾਂਗੇ।
ਬੰਦੇ ਨਾ ਵਾਕਈ ਸਹੀ ਗੱਲ ਆ, XUV ਪਹਿਲਾਂ ਦੋ ਪਾਈਆਂ ਸੀ ਨਾ, ਉਹਨਾਂ ਦਾ ਵਜ੍ਹਾ ਇਹੀ ਸੀ, ਝੋਟੇ ਜਿੱਡੀ ਕਾਰ ਆ, ਮਿਲ ਜਾਂਦੀ ਆਲਟੋ ਦੇ ਰੇਟ ਤੇ।
ਦੋ। ਹਾਂਜੀ। ਹਾਂਜੀ, ਆਲਟੋ ਦਾ ਰੇਟ ਸਹੀ ਆ।
ਔਰ ਮਤਲਬ ਕਿ ਕੋਈ ਐ ਨਹੀਂ ਆ ਵੀ ਰੁਤਬਾ ਪੂਰਾ ਬਣਦਾ ਬਾਈ, ਜਦੋਂ ਕਾਰ ਲੰਘਦੀ ਹੈ ਨਾ ਪਤਾ ਲੱਗਦਾ ਵੀ ਕੋਈ ਕਾਰ ਲੰਘੀ ਆ।
ਹਾਂਜੀ।
ਇਹਦੇ ਪਿਛਲੀਆਂ ਸੀਟ 7 ਸੀਟਰ ਆ ਗਈ ਇੱਕ ਇਹ, ਤੇ ਨਾਲੇ ਇਹਦੇ ਪਿਛਲੀਆਂ ਸੀਟਾਂ ਤੇ ਵੀ ਏਸੀ ਵੈਂਟ ਅਲੱਗ ਤੋਂ ਆ, ਐਨ ਕੂਲਿੰਗ ਕਾਲਿੰਗ ਮੈਂ ਕਹਿੰਦਾ ਓਕੇ ਰਿਪੋਰਟ ਜਿਹਨੂੰ ਕੰਮ ਕਹਿੰਦੇ।
ਹਾਂਜੀ, ਇਹ ਤਾਂ 7 ਸੀਟਰ ਭਾਜੀ, ਐਨ ਭਾਜੀ। ਹਾਂਜੀ। ਹਾਂਜੀ।
ਹੁਣ ਆਜੋ ਤੁਹਾਨੂੰ ਦਿਖਾਈਏ ਸਵਿਫਟਾਂ, ਡਿਜ਼ਾਇਰਾਂ ਤੇ ਰੇਟਸ ਹੋ ਗਈਆਂ, i10 ਹੋ ਗਈਆਂ, ਆਹ ਸਾਰੀਆਂ ਕਾਰਾਂ ਹਨਾ।
ਆਹ ਕਾਰ ਭਾਜੀ।
ਦੇਖੋ, ਆਹ ਸਭ ਤੋਂ ਪਹਿਲੇ ਡੀਆਰ ਖੜੀ ਜਿਹੜੀ ਆਹ।
ਡਿਜ਼ਾਇਰ ਹੈਗੀ 2011 ਮਾਡਲ ਜੀ।
ਹਾਂਜੀ।
ਸੈਕੰਡ ਓਨਰ ਦੀ ਕਾਰ ਆ।
ਦੂਜੇ ਨਾਂ ਦੀ ਲਾਏ ਲੱਗੇ ਹੋਏ।
ਹਾਂਜੀ, ਲਾਈਟਰ ਐਮ ਲੱਗੇ ਹੋ ਵੱਖਰੇ।
ਹਾਂ, ਦੇਖੋ ਅੰਦਰੋਂ
ਅੰਦਰੋਂ ਹੀ ਕੰਡੀਸ਼ਨ ਸਾਫ ਹੈ।
ਕੀ ਕਹਿੰਦੀ ਆ ਫਿਰ?
ਇਹ ਜੀ ਕਾਰ ਦੇ ਦੇਵਾਂਗੇ ਵੀਰੇ 2,15,000 ਦੀ ਕਾਰ ਦੇ ਦੇਵਾਂਗੇ, ਰੈਡੀ ਕਾਰ। ਪਹਿਲਾਂ ਆਪਾਂ ਵੀਡੀਓ ਪਾਈ ਸੀ ਕਿਉਂਕਿ ਥੋੜਾ ਬਹੁਤਾ ਕੰਮ ਹੋਣ ਵਾਲਾ ਸੀ ਕਾਰ ਦਾ, ਆਪਾਂ ਰੈਡੀ ਕਾਰ ਆ ਹੁਣ।
ਹਾਂ, ਪੂਰੀ ਰੈਡੀ ਕਾਰ ਆ, ਮਤਲਬ ਕੋਈ ਇਹਦੇ 'ਚ 1 ਰੁਪਈਆ ਵੀ ਨਹੀਂ ਲਾਣਾ ਜਿਹਨੂੰ ਕਹਿੰਦੇ ਆ। ਇੱਕੋ ਹੀ ਕਹੂੰਗਾ, 2.10 ਦੀ ਛੱਡ ਦਿਓ, ਮੌਕੇ ਤੇ ਆਊਗਾ ਜਦੋਂ ਬੰਦਾ।
ਦੇ ਦੇਵਾਂਗੇ ਭਾਜੀ, ਕਰ ਲਵਾਂਗੇ ਭਾਜੀ।
2,10,000 ਦੀ ਲੈ ਜਿਓ ਬਾਈ, ਇਹ ਆਪਣਾ ਵਾਅਦਾ ਤੁਹਾਡੇ ਨਾਲ, ਠੀਕ ਹੈ।
ਹਾਂਜੀ,
ਤੇ ਉਹਦੇ ਬਾਅਦ ਆਹ
ਇਹ ਹੈਗੇ ਜੀ 2010 ਮਾਡਲ, ਫਸਟ ਓਨਰ ਦੀ ਕਾਰ ਆ।
ਕਿਹੜੀ ਆ ਭਲਾ?
VDI।
VDI diesel, ਉਹ ਵੀ ਡੀਜ਼ਲ ਹੀ ਆ,
ਉਹ ਵੀ ਡੀਜ਼ਲ ਆ ਜੀ, ਇਹ ਵੀ ਡੀਜ਼ਲ 'ਚ ਆ।
ਇਹ ਵੀ ਡੀਜ਼ਲ ਆ, ਠੀਕ ਹੈ।
ਇਹ 30 ਤੱਕ ਪਾਸਿੰਗ ਕਰਵਾਈ ਹੁਣ।
ਅੱਛਾ, ਹੋ ਗਈ ਪਾਸਿੰਗ, 30 ਤੱਕ ਪਾਸ ਆ, ਪਹਿਲੇ ਨਾਂ ਦੀ ਆ, ਲੁਧਿਆਣੇ ਦਾ ਨੰਬਰ ਆ, ਔਰ ਨੰਬਰ ਵੀ ਸੋਹਣਾ 999 ਤੇ ਨਾਲ 7, 9997 ਨੰਬਰ ਹੈ ਇਹਦਾ।
ਹੋ ਗਈ, ਫਸਟ ਓਨਰ ਦੀ ਕਾਰ ਆ। ਲੁਧਿਆਣੇ ਦਾ ਨੰਬਰ ਵੀ। ਹਾਂਜੀ
ਤੇ ਕੀ ਕਹਿੰਦੇ ਹੋ ਫਿਰ?
ਹਾਂਜੀ, ਇਹ ਵੀਰੇ 2.25 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ ਇੱਕ ਰੋਡ, 30 ਤੱਕ ਪਾਸ।
2.25 ਲੱਖ, 30 ਤੱਕ ਪਾਸ ਆ, 30 ਤੱਕ ਪਾਸਿੰਗ ਵਾਲੀ ਕਾਰ, ਡੀਜ਼ਲ ਦੀ ਸਵਿਫਟ, ਵਧੀਆ ਕਾਰ, ਜਿਹੜੇ ਭਰਾ ਨੂੰ ਚਾਹੀਦੀ ਹੋਈ ਕਾਲ ਕਰ ਲਿਓ, ਨੰਬਰ ਚੱਲਦਾ ਪਿਆ ਵਾ। ਆਹਾ
ਇਹ ਹੈਗੀ ਜੀ 2009 ਮਾਡਲ, 29 ਤੱਕ ਪਾਸ ਆ ਕਾਰ।
ਹਾਂ, ਇਹ ਵੀ 29 ਤੱਕ ਪਾਸ ਆ।
ਹਾਂਜੀ
ਚਲੋ ਪਾਸਿੰਗ ਤੋਂ ਬਿਨਾਂ ਨਾ ਗੱਲ ਜੀ ਵੀ ਨਹੀਂ ਬਣਦੀ।
ਹਾਂ, ਸੈਕੰਡ ਓਨਰ ਦੀ ਕਾਰ ਆ।
ਠੀਕ ਹੈ, ਕਾਰ ਦਾ ਇੰਟੀਰੀਅਰ ਸੋਹਣਾ।
ਇਹ ਕਾਰ ਭਾਜੀ ਦੇ ਦੇਵਾਂਗੇ 1,90,000 ਦੀ ਕਾਰ ਦੇ ਦੇਵਾਂਗੇ।
1.90 ਦੀ, ਡੀਜ਼ਲ ਹੀ ਆ।
ਹਾਂਜੀ, ਡੀਜ਼ਲ,
ਲੈ ਫੇ ਚੱਕੋ ਫੇ ਮਿੱਤਰੋ, ਟਾਇਰ ਪੂਰੇ ਨਵੇਂ ਪਏ ਆ।
ਟਾਇਰ ਵੀ ਨੇ ਵਧੀਆ ਕੰਡੀਸ਼ਨ 'ਚ।
ਔਰ ਜਿਹੜੇ ਭਰਾ ਨੂੰ ਕੋਈ ਕੰਮ ਖਰਚਾ ਨਹੀਂ ਚਾਹੀਦਾ ਕਾਰ ਦੇ ਉੱਤੇ, ਵੀ ਜਿਹੜਾ ਕਹਿੰਦਾ ਵੀ ਬਾਈ 2 ਲੱਖ ਦਾ ਬਜਟ ਆ, ਤੁਹਾਡੇ ਤੋਂ 2 ਵੀ ਨਹੀਂ ਲੈਣੇ ਹੁਣ, 1,90,000 ਦੀ ਬ੍ਰਿਜਸਟੋਨ ਦੇ ਨਵੇਂ ਟਾਇਰ ਲੱਗੇ ਹੋਏ ਆ। ਲੁਧਿਆਣੇ ਦਾ ਪੱਕਾ ਨੰਬਰ ਆ, ਕੋਈ ਦਿੱਲੀ ਹਰਿਆਣਾ ਨੰਬਰ ਨਹੀਂ। ਜਿਹੜੇ ਭਰਾ ਨੂੰ ਲੋਕਲ ਚਲਾਉਣ ਲਈ ਚਾਹੀਦੀ ਆ, ਐਵਰੇਜ ਸੋਹਣੀ ਆ, ਮੇਨਟੇਨੈਂਸ ਕੁਛ ਵੀ ਨਹੀਂ ਆ, ਕਾਲ ਕਰ ਲਿਓ, ਨੰਬਰ ਪਾਏ ਹੋਏ। ਇੱਕ ਆਹ ਸਵਿਫਟ ਤੋਹਫਾ, ਉਹ ਕਿਹੜੇ ਹਿਸਾਬ ਨਾਲ
ਇਹਦਾ ਤੋਹਫਾ ਹੈ ਵੀਰੇ, ਤੋਹਫਾ। 2012 ਮਾਡਲ ਆ ਕਾਰ, ਕੰਡੀਸ਼ਨ ਚੈੱਕ ਕਰੋ ਕਾਰ ਦੀ।
ਬਾਈ? ਸਹੀ ਗੱਲ ਆ, 12 ਮਾਡਲ, ਬੱਲੇ।
ਸਹੀ ਗੱਲ, 12,
ਇੱਕ ਵਾਰੀ ਦੇਖ ਲਓ ਇੰਟੀਰੀਅਰ ਤੇ ਦਵਾ ਦਵ ਨਾ ਬਾਹਰ ਆ ਕੇ ਐਕਸਟੀਰੀਅਰ ਦਿਖਾ ਦਿਓ ਇੱਕ ਵਾਰੀ, ਚੈੱਕ ਕਰੋ ਸਾਰਾ ਬੰਪਰ ਤੋਂ ਬੰਪਰ।
ਬੰਪਰ ਟੂ ਬੰਪਰ ਓਰੀਜਨਲ ਆ ਕਾਰ, ਸਾਰਾ ਓਰੀਜਨਲ।
ਦੇਖੋ ਬਾਈ, 12 ਮਾਡਲ, ਸ਼ੇਪ ਨਵੀਂ, PB 65 Mohali. ਤੇ ਦੱਸੋ ਫਿਰ।
ਇਹ ਵੀਰੇ ਉੱਦਾਂ ਦਾ 3,90,000 ਡਿਮਾਂਡ ਹੈ ਇਹਦੀ।
ਛੱਡੋ,
ਇਹ ਇੱਕੇ ਰੇਟ
ਇੱਕੋ ਹੀ
3,70,000 ਦੀ ਕਾਰ ਦੇ ਦੇਵਾਂਗੇ,
3,65,000 ਦੀ ਹੋ ਗਈ।
65 ਦੀ ਦੇ ਦੇਵਾਂਗੇ।
ਥੋੜ੍ਹਾ ਜਿਹਾ ਧੱਕਾ ਕਰ ਲਈਦਾ ਤੁਹਾਡੇ ਨਾਲ ਆ ਕੇ, ਚਲੋ ਕੋਈ ਗੱਲ ਨਹੀਂ, ਬਣਦਾ ਵੀ ਆ ਜਿੱਥੇ ਭਰਾਵਾਂ ਦਾ ਪਿਆਰ ਹੋਵੇ।
ਕੋਈ ਗੱਲ ਨਹੀਂ। ਫਸਟ ਓਨਰ ਦੀ ਕਾਰ ਆ, ਨਾਲੇ ਦੋਨੋਂ ਚਾਬੀਆਂ।
ਪਹਿਲੇ ਨਾਂ ਦੀ ਆ, ਦੋਹੇ ਚਾਬੀਆਂ, ਪਹਿਲੇ ਨਾਂ ਦੀ, ਫੌਗ ਲੈਂਪ ਸਾਰਾ ਕੁਝ ਲੱਗਿਆ ਹੋਇਆ ਵਾ।
ਹਾਂਜੀ ਹਾਂਜੀ, ਇਹ ਹੈਗੀ ਜੀ 2011 ਮਾਡਲ, i10, ਨਵੀਂ ਸ਼ੇਪ ਚ, ਮੈਗਨਾ,
ਆਹਾ i10 ਮੈਗਨਾ, ਨਵੀਂ ਸ਼ੇਪ ਵਾਲੀ, ਟਾਇਰ ਨਵੇਂ, ਸੀਟ ਕਵਰ ਵੀ ਨਵੇਂ ਆ।
ਟਾਇਰ ਨਵੇਂ ਆ ਜੀ।
ਰੇਟ
ਰੇਟ ਭਾਜੀ ਇਹ ਇੱਕ ਹੈ ਰੇਟ
ਇੱਕ ਹੀ ਮਤਲਬ ਦੀਵਾਲੀ ਧਮਾਕਾ ਆਫਰ ਵਾਲਾ ਰੇਟ ਚਾਹੀਦਾ ਇਹਦਾ, ਵੀ ਬੰਦਾ ਸੋਚੇ ਨਾ, ਦੁਬਾਰਾ ਉਹਨੂੰ ਸੋਚਣ ਦੀ ਲੋੜ ਨਾ ਪਵੇ ਵੀ ਜਾਵਾਂ ਕਿ ਰਹਿਣ ਦਾ।
ਇਹ 1,35,000 ਦੀ ਕਾਰ ਦੇ ਦੇਵਾਂਗੇ।
1,35,000, ਨਵੀਂ ਸ਼ੇਪ ਔਰ ਕਾਰ ਪੂਰੀ ਸਾਫ ਸੁਥਰੀ ਜਿਹਨੂੰ ਕਹਿੰਦੇ ਆ, ਸੀਟ ਕਵਰ ਤੱਕ। ਬੰਦੇ ਦੇ ਨਾ ਮੇਨ ਕੰਮ ਪੁਰਾਣੀ ਕਾਰ ਦੇ ਵਿੱਚ ਇੱਕ ਇੱਕ ਦੋ ਆਹੀ ਹੁੰਦੇ ਆ, ਟਾਇਰ ਪਾਉਣੇ ਪੈਂਦੇ ਆ, ਸੀਟ ਕਵਰ ਪਾਉਣੇ ਪੈਂਦੇ ਆ। ਸੀਟ ਕਵਰ ਤੱਕ ਐਨ ਓਕੇ ਰਿਪੋਰਟ, ਨਵੇਂ ਦੇ ਨਵੇਂ ਚੜੇ ਹੋਏ ਆ। ਕਾਲ ਕਰ ਲਿਓ। ਮੈਗਨਾ ਮਾਡਲ ਆ, ਪੈਟਰੋਲ ਦੀ ਕਾਰ ਆ। ਆਹਾ।
ਇਹ ਹੈਗੀ ਜੀ 2013 ਮਾਡਲ।
ਰਿਟਜ਼।
ਰੇਟਸ।
VDI।
VDI ਡੀਜ਼ਲ ਚ।
ਦੱਸੋ।
ਇਹ ਵੀਰੇ ਕਾਰ ਇੱਕੇ ਰੇਟ 2,15,000 ਦੀ ਕਾਰ ਦੇ ਦੇਵਾਂਗੇ, 13 ਮਾਡਲ।
2 ਲੱਖ 13 ਮਾਡਲ।
2,15,000 ਦੀ।
2,15,000 ਦੇ ਵਿੱਚ ਤੁਹਾਨੂੰ 13 ਮਾਡਲ ਦੀ ਰਿਟਜ਼ ਗੱਡੀ। ਮੇਰਾ ਭਰਾ ਨਾ ਕੋਸ਼ਿਸ਼ ਕਰਿਓ, ਜੇ ਤੁਹਾਡੇ ਤੋਂ ਕੈਸ਼ ਪੈਸੇ ਹੋਏ ਨਾ ਤਾਂ ਕੈਸ਼ ਲੈ ਕੇ ਆਇਓ ਇਹਨਾਂ ਕਾਰਾਂ ਦੇ ਲਈ, ਤੇ ਜਿਨ੍ਹਾਂ ਨੇ ਲੋਨ ਕਰਾਉਣਾ, ਲੋਨ ਆਪਾਂ ਤੁਹਾਨੂੰ ਦੱਸ ਦਿੰਦੇ, 14 ਮਾਡਲ ਤੋਂ ਉੱਤੇ ਵਾਲੀਆਂ ਕਾਰਾਂ ਤੇ ਆਪਾਂ ਲੋਨ ਕਰਵਾਵਾਂਗੇ, ਕੋਸ਼ਿਸ਼ ਕਰ ਦਾਂਗੇ। ਬਸ ਆਪਣਾ ਨਾ ਕਾਗਜ਼ ਪੱਤਰ ਲੈ ਕੇ ਆਇਓ ਨਾਲ ਤੇ ਫੋਨ ਕਰ ਲਿਓ, ਸਕਰੀਨ ਤੇ ਨੰਬਰ ਮੈਂ ਪਾਇਆ ਹੋਇਆ ਵਾ। ਹੁਣ ਉਹਦੇ ਬਾਅਦ ਉਹ ਕਰੇਟਾ ਵੀਰੇ, ਉਹ ਜਿਹੜੀ ਖੜੀ ਆ।
ਕਰੇਟਾ ਹੈਗੀ ਵੀਰੇ 2016 ਮਾਡਲ, ਸੈਕੰਡ ਓਨਰ ਦੀ ਕਾਰ ਆ, ਲੋਕਲ ਹੁਸ਼ਿਆਰਪੁਰ ਦਾ ਨੰਬਰ ਆ, ਫੈਮਿਲੀ ਕਾਰ ਆ।
ਹਾਂ ਅੱਛਾ।
ਇਹ ਵੀਰੇ ਦੇ ਦੇਵਾਂਗੇ 6,45,000 ਦੀ ਕਾਰ ਦੇ ਦੇਵਾਂਗੇ।
ਚੱਕੋ ਫਿਰ ਡੀਆਰ ਦੇ ਰੇਟ ਦੇ ਵਿੱਚ ਤੁਹਾਨੂੰ ਕਰੇਟਾ।
ਕਰੇਟਾ
ਔਰ 1.4 ਆ, 1.6 ਆ ਇਹ?
1.6।
6 ਆ ਗਈ ਹੈ ਨਾ, 1.6 ਟੌਪ ਤੋਂ ਇੱਕ ਥੱਲੇ ਵਾਲਾ, ਕੰਪਨੀ ਵਾਲੇ ਲਾਏ ਆਗੇ ਆ, ਸਪੋਇਲਰ ਸਾਰਾ ਕੁਝ ਲੱਗਿਆ ਤੁਹਾਨੂੰ ਮਿਲਣਾ ਵਾ।
ਹਾਂਜੀ, ਟੌਪ ਦਾ ਇੱਕ ਥੱਲੇ ਵਾਲਾ ਮਾਡਲ
ਕਾਲ ਕਰ ਲਿਓ। ਇਹ ਤਾਂ ਆਂਦੀ ਡੀਜ਼ਲ ਆ।
ਡੀਜ਼ਲ।
ਆਹਾ।
ਇਹ ਹੈਗੀ ਪੈਟਰੋਲ ਚ i20, 2017 ਮਾਡਲ, ਸਪੋਰਟਸ, ਫਸਟ ਓਨਰ ਦੀ ਕਾਰ ਆ, ਪਹਿਲੇ ਨਾਲ।
ਕਿਹੜੀ ਭਲਾ? ਸਪੋਰਟਸ ਆ ਕਿ ਉਹ ਆ? ਸਪੋਰਟਸ ਪਹਿਲੇ ਨਾਂ ਦੀ ਆ। ਠੀਕ ਹੈ।
ਇਹ ਕਾਰ ਦੇ ਦੇਵਾਂਗੇ ਜੀ 5 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ।
495 ਦੇ ਦਿਓ।
ਦੇ ਦੇਵਾਂਗੇ ਜੀ।
ਕੁਛ ਗੱਡੀਆਂ ਤੇ ਨਾ ਮਤਲਬ ਕਿ ਤੁਹਾਨੂੰ ਵੀ ਚਲੋ ਅੱਛਾ ਇੱਕ ਚੀਜ਼, ਕਈ ਨਾ ਭਰਾ ਕਹਿੰਦੇ ਵੀ ਯਾਰ ਤੁਸੀਂ ਸਕ੍ਰਿਪਟ ਕਰਦੇ ਹੋ, ਮਤਲਬ ਮਹਾਰਾਜ ਕੋਲ ਬੈਠੇ ਆਪਣੇ ਅੰਗ ਸੰਗ ਹਾਈ ਨੇ ਹਮੇਸ਼ਾ।
ਹਾਂਜੀ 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 ਹਾਂਜੀ।
ਇਹ ਦੱਸਿਓ ਵੀ ਆਪਾਂ ਸਕ੍ਰਿਪਟ ਅੱਜ ਤੱਕ ਕੀਤੀ ਹੈ ਕਦੇ? ਵੀ ਮੈਂ ਤੁਹਾਨੂੰ ਪਹਿਲਾਂ ਕਿਹਾ ਹੋਵੇ ਵੀ ਨਹੀਂ ਬਾਈ ਮੈਂ ਤੁਹਾਨੂੰ ਨਾ ਜਿੰਨਾ ਰੇਟ ਤੁਸੀਂ ਕਹਿ ਦੋਗੇ ਵੀ ਮੈਂ 5000 ਘਟਾਊਂਗਾ, ਅੱਜ ਤੱਕ ਤਾਂ ਨਹੀਂ ਕੀਤਾ ਇੱਦਾਂ ਕਦੇ?
ਨਹੀਂ ਕੀਤੀ ਵੀਰੇ। ਹਾਂਜੀ।
ਇਹ ਤਾਂ ਮੌਕੇ ਤੇ ਹੀ ਹੁੰਦਾ ਬਸ।
ਨਹੀਂ, ਮੌਕੇ ਤੇ ਹੁੰਦਾ ਜੀ।
ਕਾਲ ਕਰ ਲਿਓ ਬਾਈ, ਸਕਰੀਨ ਤੇ ਨੰਬਰ ਪਾਏ ਆ। ਤੁਹਾਡੇ ਨਾਲ ਟਰਾਂਸਪੇਰੈਂਸੀ ਹਮੇਸ਼ਾ ਰੱਖੀ ਦੀ ਆ। ਬਾਕੀ ਡੀਲਰ ਭਰਾ ਵੀ ਆਪਣੇ ਨੇ, ਤੁਸੀਂ ਵੀ ਆਪਣੇ ਭਰਾ ਹੋ, ਤੇ ਥੋੜਾ ਧੱਕਾ ਤੁਹਾਡੇ ਨਾਲ ਵੀ ਕਰ ਲਈਦਾ, ਥੋੜਾ ਇਹਨਾਂ ਨਾਲ ਵੀ ਕਰ ਲਈਦਾ ਵਾ। ਆਹਾ।
ਇਹ ਹੈਗੀ ਹੈ ਜੀ 2022 ਮਾਡਲ, ਪੈਟਰੋਲ ਚ, ਸਪੋਰਟਸ ਮਾਡਲ i20, ਚੱਲੀ ਸਿਰਫ 29 ਆ, ਨਾਲ ਦੇ ਟਾਇਰ, ਲਿਫਾਫੇ ਵੀ ਨਹੀਂ ਉਤਰੇ ਕਾਰਾਂ ਦੇ, ਨਵੀਂ ਕਾਰ ਆ, ਬੰਪਰ ਟੂ ਬੰਪਰ ਓਰੀਜਨਲ ਆ ਕਾਰ ਪੂਰੀ,
ਹੂੰ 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 ਲਿਫਾਫੇ ਤੱਕ ਨਹੀਂ ਉਤਰੇ, ਸਹੀ ਗੱਲ ਆ। ਦਿਖਾ ਦਿਓ ਇੱਕ ਵਾਰੀ ਅੰਦਰੋਂ ਦੀ ਨਾ ਪੂਰੀ ਪੰਨੀ ਬੈਗ ਜਿਹਨੂੰ ਕਹਿੰਦੇ ਆ, ਦਿੱਲੀ ਵਾਲੇ ਨਾ ਪੰਨੀ ਬੈਗ ਕਹਿੰਦੇ ਹੁੰਦੇ ਆ, ਤੇ ਉਹ ਕਾਰ ਆ।
ਐਨ ਪੰਨੀ ਪਈ, ਐਨ ਪੂਰੀ ਪੰਨੀ। ਹਾਂਜੀ, ਉਹ ਕਾਰ ਸਪੋਰਟਸ ਨਹੀਂ, ਹਾਂਜੀ ਸਪੋਰਟਸ ਆ।
ਸਪੋਰਟਸ ਆ, ਸਪੋਰਟਸ ਆ ਗਈ। ਦੱਸੋ ਫੇਰ।
ਇਹ ਵੀਰੇ ਉੱਧਰ ਦਾ 685 ਆ ਡਿਮਾਂਡ ਇਹਦੀ।
ਹਾਂ,
ਇਹ 6.5 ਲੱਖ ਰੁਪਏ ਦੀ ਕਾਰ ਮੇਰੇ ਹਿਸਾਬ ਨਾਲ ਮਿਲਣੀ ਆ।
ਬਣ ਜੂਗੀ 6.5 ਲੱਖ ਦੀ ਕਾਰ ਬਣ ਜੂਗੀ ਬਾਈ, ਇਹਦੇ ਤੇ ਲੋਨ ਸੋਹਣਾ ਹੋ ਜੂਗਾ। ਜਿਹੜੇ ਮੇਰੇ ਭਰਾ ਨਵੀਂ ਕਾਰ ਲੈਣ ਚੱਲੇ ਆ ਤੇ ਪੈਸੇ ਬਚਾਉਣੇ ਚਾਹੁੰਦੇ ਆ, ਉਹ ਇਹ ਕਾਰ ਨੂੰ ਕੰਸੀਡਰ ਕਰ ਲਿਓ। ਨੰਬਰ ਮੈਂ ਪਾਇਆ ਹੋਇਆ ਵਾ। ਮੱਲੂ ਪੋਤੇ ਆਣਾ ਤੁਸੀਂ, ਫਗਵਾੜੇ ਤੋਂ ਬੰਗਿਆ ਮੇਨ ਹਾਈਵੇ ਦੇ ਉੱਤੇ। ਬਾਰ-ਬਾਰ ਐਡਰੈਸ ਤੁਹਾਨੂੰ ਸਮਝਾ ਰਿਹਾ ਮੈਂ। ਆ ਮੱਲੂ ਪੋਤੇ ਪਿੰਡ ਦਾ ਗੇਟ ਆ ਸਾਹਮਣੇ ਪਿਆ ਹੋਇਆ ਵਾ, ਬਸ ਤੁਸੀਂ ਜਿਵੇਂ ਐਂਟਰ ਕਰੋਗੇ Rana car bazar ਮੂਹਰੇ ਪਿਆ ਤੁਹਾਡੇ। ਆਜੋ ਹੁਣ ਤੁਹਾਨੂੰ ਆਲਟੋਆਂ ਦਿਖਾਈਏ। ਤੇ ਆ ਆ ਗਿਆ ਬਾਈ ਹੁਣ ਤੁਹਾਡੇ ਲਈ ਤੋਹਫਿਆਂ ਦਾ ਸਟਾਕ। ਇਹ ਸਾਰਾ ਜਿੰਨਾ ਸਟਾਕ ਆ ਬਸ ਅਖੀਰ ਤੱਕ ਦੇਖਿਓ। 65,000 ਵਾਲੀ ਕਾਰ ਵੀ ਉਹ ਪਿੱਛੇ ਪਈ ਹੋਈ ਆ। ਮੈਂ ਕਹਿੰਦਾ ਬਸ ਤੋਹਫਾ ਥੋੜ੍ਹਾ ਜਿਹਾ ਲੁਕੋ ਕੇ ਰੱਖਿਆ ਹੋਇਆ ਵਾ। ਆ ਕਿੰਨਾ ਮਾਡਲ ਆ? ਆਲਟੋ 800,
ਹਾਂਜੀ, ਇਹ ਹੈਗੀ 2022 ਮਾਡਲ ਜੀ,
22 ਮਾਡਲ ਆਲਟੋ 800।
800, ਚੱਲੀ ਸਿਰਫ 17,000, ਲਾਈਟ ਟਾਇਰ ਵੱਖਰੇ,
ਅਲੈਟਰ ਇੱਕ ਵਾਰੀ ਨਾ ਆ ਕੇ ਦਿਖਾ ਦਿਓ, ਜਮਾ ਸਾਫ ਪਈ ਆ, ਕੋਈ ਕੰਮ ਖਰਚਾ ਨਹੀਂ, ਨਵੀਂ।
ਨਵੀਂ ਕਾਰ ਹੈ, ਨਵੀਂ।
ਮਾਇਆ ਦੱਸੋ ਕਿੰਨੀ ਮੰਗਦੇ ਹੋ?
ਇਹ ਹੈਗੀ 3,70,000 ਡਿਮਾਂਡ ਹੈ ਇਹਦੀ, 3,55,000 ਦੀ ਕਾਰ ਮਿਲਣੀ ਆ।
3,55,000 ਦੀ ਕਾਰ ਇਹ ਦੇਣੀ ਆ ਬਾਈ ਉਹਨਾਂ ਨੇ। ਠੀਕ ਹੈ ਬਾਈ, ਟਾਇਰ ਟੱਪਾ ਤੇ ਜਿਹਨੂੰ ਕਹਿੰਦੇ ਆ ਨਾ, ਇੱਕ ਚੀਜ਼ ਇੱਧਰ ਆਇਓ ਜਰਾ, ਆ ਇੱਕ ਚੀਜ਼ ਤੁਹਾਨੂੰ ਦਿਖਾ ਦੇਣਾ। ਉਹ ਨੀਚੇ ਦੇਖਿਓ, ਸਟੀਕਰ ਤੱਕ ਨਹੀਂ ਉਤਰਿਆ ਹੋਇਆ, ਚੈੱਕ ਕਰ ਲਿਓ, ਉਹ ਸਟੀਕਰ ਤੱਕ ਨਹੀਂ ਉਤਰੇ ਹੋਏ ਕਾਰ ਦੇ। ਜਿਹੜੇ ਭਰਾ ਨੂੰ ਚਾਹੀਦੀ ਸੀ ਕਾਲ ਕਰ ਲਿਓ, ਰੇਟ ਤੁਹਾਨੂੰ ਦੱਸਤਾ ਵਾ, ਇਹਦੇ ਤੇ ਲੋਨ ਵੀ ਵਧੀਆ ਹੋ ਜਾਣਾ ਵਾ। ਆਹਾ
ਇਹ ਹੈਗੀ ਵੀਰੇ 2020 ਮਾਡਲ, ਲੋਕਲ ਨੰਬਰ ਨਵਾਂ ਸ਼ਹਿਰ, PB 32।
ਨਵੇਂ ਸ਼ਹਿਰ ਦਾ ਆ, ਮੂਹਰਿਓਂ ਆ ਕੇ ਦਿਖਾ ਦਿਓ ਇੱਕ ਵਾਰੀ। ਨਵੇਂ ਸ਼ਹਿਰ ਦਾ ਲੋਕਲ ਨੰਬਰ ਆ ਗਿਆ ਹਨਾ।
ਹਾਂਜੀ,
ਤੇ ਕੀ ਕਹਿੰਦੀ ਫੇਰ ਕਾਰ?
ਇਹ ਚੱਲੀ ਹੈ ਜੀ ਕਾਰ 40,000 ਦੇ ਕਰੀਬ ਚੱਲੀ ਆ।
PB 32। ਠੀਕ ਹੈ, ਪੈਸੇ
ਪੈਸੇ ਇਹਦੀ ਹੈਗੀ 3,15,000 ਡਿਮਾਂਡ, ਲਾਸਟ ਜਿਹੜਾ ਤੁਹਾਡੀ ਵੀਡੀਓ ਦੇਖਿਆਉਂਗਾ 3 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ।
295 ਦੇ ਦਿਓ।
ਦੇ ਦੇਵਾਂਗੇ ਜੀ।
ਆਹਾ 2019 ਆ ਗਈ।
ਇਹ 19, 2800, ਇਹਦੀ 2,95,000 ਡਿਮਾਂਡ ਆ, ਲਾਸਟ 2,80,000 ਦੀ ਕਾਰ ਦੇ ਦੇਵਾਂਗੇ।
ਠੀਕ ਹੈ, 800 ਹੀ ਆ। ਹਾਂ, 275 ਦੀ ਹੋ ਗਈ। ਉਹ
ਇਹ ਹੈਗੀ ਆ ਜੀ 2018 ਮਾਡਲ,
ਅੱਛਾ,
ਇਹਦੀ ਹੈਗੀ ਆ ਜੀ 2,90,000 ਇਹਦੀ ਵੀ ਡਿਮਾਂਡ ਆ, ਇਹ ਲਾਸਟ 2,70,000 ਦੀ ਕਾਰ ਦੇ ਦੇਵਾਂਗੇ।
2,70,000 ਦੀ ਲਾਸਟ ਹੈ। ਔਰ ਸਾਰੀਆਂ ਪਹਿਲੇ ਨਾਂ ਦੀਆਂ ਵਾ, ਸਾਰੀਆਂ ਪਹਿਲੇ ਨਾਂ ਦੀਆਂ ਲੈਣ ਸਿਰ।
ਫਸਟ ਓਨਰ ਦੀਆਂ ਕਾਰਾਂ।
ਆਹਾ ਇਹ ਵੀ ਪਹਿਲੇ ਨਾਂ ਦੀ।
ਹਾਂਜੀ ਹਾਂਜੀ, ਇਹ ਹੈਗੀ 2020 ਮਾਡਲ, ਚੱਲੀ ਸਿਰਫ ਇਹ ਵੀ 35,000 ਚੱਲੀ ਆ।
ਹਾਂ, 35,000 ਚੱਲੀ ਹੈ।
ਹਾਂਜੀ, ਨਵੀਂ ਕਾਰ ਆ।
ਠੀਕ ਹੈ, ਪੈਸੇ
3 ਦੀ ਡਿਮਾਂਡ ਆ, ਲਾਸਟ ਵੀਰੇ ਇਹ ਵੀ ਦੇ ਹੋਣੀ ਆ 2,90,000 ਦੀ ਦੇ ਦੇਵਾਂਗੇ।
2,90,000 ਦੀ ਬਣ ਜੂਗੀ ਇਹ ਵੀ।
ਹਾਂ, ਲਾਸਟ। ਹਾਂ,
ਠੀਕ ਆ ਬਾਈ। ਤੇ ਇੱਕ ਉਹ i10 ਖੜੀ ਜਿਹੜੀ।
i10 ਹੈਗੀ 2015 ਮਾਡਲ,
ਹਾਂਜੀ,
sports option, push button start ਵਾਲੀ।
ਉਹ ਤੇਰੀ ਪੁਸ਼ ਬਟਨ ਆ ਗਈ ਇਹ, ਮੈਨੂਅਲ ਟਰਾਂਸਮਿਸ਼ਨ ਆ, ਪਲੇਅਰ ਚੱਲਦਾ, ਆਟੋ ਮਿਰਰ ਫੋਲਡ ਹੈ ਇਹਦੇ।
ਹਾਂਜੀ, ਪਲੇਅਰ ਚੱਲਦਾ।
ਠੀਕ ਹੈ ਬਾਈ, ਆਓ ਫੇਰ ਦੇਖੀਏ ਜਰਾ ਇੰਟੀਰੀਅਰ ਦੇਖੋ ਬਾਈ, ਜਮਾ ਸਾਫ ਸੁਥਰਾ ਵਾ, ਪੁਸ਼ ਬਟਨ ਸਟਾਰਟ ਆ ਗਈ ਨਾਲੇ ਹਨਾ, ਪੁਸ਼ ਬਟਨ ਸਟਾਰਟ ਆ।
ਹਾਂਜੀ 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 ਹਾਂਜੀ।
ਤੇ ਇਧਰੋਂ ਦੀ ਆ ਕੇ ਇੱਕ ਵਾਰੀ ਇੰਟੀਰੀਅਰ ਦਿਖਾ ਦਿਓ। ਕਿੰਨੀ ਕੁ ਡਿਮਾਂਡ ਆ ਫੇਰ ਇਹਦੀ?
ਇਹ ਵੀਰੇ 3.25 ਲੱਖ ਡਿਮਾਂਡ ਹੈ ਇਹਦੀ। 3 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ।
ਇੱਕੋ ਹੀ, ਇੱਕੋ ਹੀ। ਅੱਛਾ, ਹੁਣ ਤੁਸੀਂ ਕਰ ਦਿਓ, ਮੈਨੂੰ ਘਟਾਉਣ ਦੀ ਲੋੜ ਨਾ ਪਵੇ, ਮੇਰੇ ਕਹੇ ਤੋਂ ਵੱਧ ਕਰ ਦਿਓ।
ਹਾਂਜੀ,
ਦੱਸੋ ਫਿਰ, ਲਾਸਟ ਇੱਥੇ ਹੀ ਮੁਕਾਓ ਵੀ ਗਾਹਕ ਆ ਕੇ ਲੈ ਜਾਵੇ।
2,95,000 ਦੀ ਕਾਰ ਦੇ ਦੇਵਾਂਗੇ।
ਆ ਜਿਓ ਬਾਈ। ਆਹਾ।
ਇਹਦਾ ਫਿਰ ਤੋਹਫਾ ਹੈ ਭਾਜੀ, ਤੋਹਫਾ ਹੈ।
ਅੱਛਾ, ਤੋਹਫਾ ਇਹੀ ਆ। ਮੈਂ ਕਹਿੰਦਾ ਵੀ ਜਿਹਨੇ ਇਹ ਦੇਖ ਲਈ, ਆ ਵੀਡੀਓ 'ਚ ਦੇਖ ਲਈ ਜਿਹਨੇ, ਉਹਨੇ ਨਾ ਬਸ ਕਹਿਣਾ ਬਾਈ ਮੋਟਰਸਾਈਕਲ ਦੀ ਕਿੱਕ ਮਾਰ, ਬਸ ਪਹੁੰਚ ਜਾਈਏ।
ਹਾਂਜੀ, ਸਾਈ ਕਿੱਕ ਮਾਰ ਗਣਾ, ਗੱਡੀ ਲੈ ਕੇ ਜਾਣੀ।
ਦੱਸੋ।
6 ਮਾਡਲ ਆ ਜੀ।
ਹਾਂ,
ਤੁਹਾਡੇ ਸਾਹਮਣੇ ਲੋਕੀ ਲੱਖ ਰੁਪਏ, 90,000, ਆਪਾਂ ਇਹ ਕਾਰ ਦੇ ਦੇਣੀ ਸਿਰਫ 65,000 ਦੀ ਕਾਰ, ਉਹਦੇ ਵਿੱਚੋਂ ਹੀ ਮਾਣ ਤਾਣ ਹੋ ਜਾਊਗਾ, ਮਾਣ ਤਾਣ ਕਰ ਲਵਾਂਗੇ, ਪੱਕੀ ਗੱਲ ਆ ਵੀਰੇ।
ਇਹ 65 ਚੋਂ ਵੀ ਮਾਨਤਾਨ ਕਰੋਗੇ? ਪੱਕੀ ਗੱਲ ਹੈ? ਓਹੋ, ਆਹ ਦੇਖੋ ਬਾਈ, ਆ ਜਾਓ। ਅੱਛਾ, ਇਹ ਸਟੀਅਰਿੰਗ ਪਾਵਰ ਆ ਭਲਾ?
ਨਹੀਂ, ਦੂਜਾ ਇਹ ਵਾਲਾ
ਇਹ ਦੂਜੇ ਵਾਲਾ ਆ ਗਿਆ। ਦੇਖੋ ਬਾਈ, ਸਟੀਅਰਿੰਗ ਤੇ ਕਵਰ ਤੱਕ ਚੜਿਆ ਹੋਇਆ ਵਾ, ਸੀਟ ਕਵਰ ਜਮਾਂ ਨਵੇਂ ਨੇ। ਜਿਹੜੇ ਮੇਰੇ ਭਰਾ ਨੇ ਸਿੱਖਣ ਦੇ ਪਰਪਸ ਲਈ ਤੇ ਰੱਖਣ ਦੇ ਪਰਪਸ ਲਈ। ਇੰਜਨ ਗੇਅਰ ਓਕੇ ਪੂਰਾ?
ਪੂਰਾ ਓਕੇ ਭਾਜੀ।
ਲੈ ਫੇ ਜਿਹੜੇ ਭਰਾ ਨੂੰ ਚਾਹੀਦੀ ਹੋਈ ਕਾਰ 65,000, ਉਹਦੇ ਚੋਂ ਵੀ ਮਾਨਤਾਨ। ਧਿਆਨ ਨਾਲ ਸੁਣ ਲਿਓ, 65,000 ਦੀ ਕਾਰ, ਉਹਦੇ ਵਿੱਚੋਂ ਵੀ ਏਸੀ ਵਾਲਾ ਮਾਡਲ, ਉਹਦੇ ਵਿੱਚੋਂ ਵੀ ਮਾਨਤਾਨ ਤੁਹਾਡਾ ਹੋ ਜਾਊਗਾ।
ਏਸੀ ਹੀਟਰ, ਏਸੀ ਹੀਟਰ।
ਮੱਲੂ ਪੋਤੇ ਆਣਾ ਤੁਸੀਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਬਾਈ, ਜਿਹੜੇ ਭਰਾ ਨੂੰ ਕਾਰ ਚਾਹੀਦੀ 65,000, ਉਹਦੇ ਚੋਂ ਵੀ ਮਾਨਤਾਨ। ਆਹਾ।
ਇਹ ਹੈਗੀ ਆ ਜੀ 2012 ਮਾਡਲ।
ਹਾਂ,
ਇਹ ਕਾਰ ਦੇ ਦੇਵਾਂਗੇ ਜੀ 1 ਲੱਖ ਤੇ 55।
1,55,000, ਮੈਨੂਅਲ ਪੈਟਰੋਲ ਔਰ LXI, power steering ਵਾਲੀ ਆ ਗਈ ਇਹ, ਹਨਾ?
LXI। ਹਾਂਜੀ ਹਾਂਜੀ।
ਇਹ ਪਾਵਰ ਸਟੀਅਰਿੰਗ ਵਾਲੀ ਆ ਗਈ, ਜਿਹੜੇ ਭਰਾ ਨੂੰ ਚਾਹੀਦੀ ਹੋਈ। ਟਾਇਰ ਟੱਪਾ ਓਕੇ ਆ। ਆਹਾ।
ਇਹ ਹੈਗੀ ਜੀ 2014 ਮਾਡਲ ਆ, ਰਜਿਸਟਰਡ ਇਹਦੀ 16 ਦੀ, 31 ਤੱਕ ਪਾਸਿੰਗ ਆ ਕਾਰ।
ਠੀਕ ਹੈ, 31 ਤੱਕ।
ਹਾਂਜੀ।
ਠੀਕ ਹੈ।
ਇਹ ਕਾਰ ਦੇ ਦੇਵਾਂਗੇ 4,10,000 ਦੀ ਲਾਸਟ ਕਾਰ।
4,10,000। ਇੰਟੀਰੀਅਰ ਦੇਖ ਲਓ, ਸੀਟ ਕਵਰ ਸਾਰਾ ਕੁਝ ਓਕੇ ਰਿਪੋਰਟ ਆ। ਇਹ ਵੇਰੀਐਂਟ ਕਿਹੜਾ ਭਲਾ?
VDI ਹੈ ਜੀ।
VDI ਆ ਗਈ, ਡੀਜ਼ਲ ਦੀ ਉਹ ਕਾਰ ਆ। ਇਹੀ ਕੁਛ ਚੱਲਦਾ ਬਾਈ ਅੱਜ ਕੱਲ੍ਹ, ਆਹੀ ਕੁਛ ਹੀ ਕਾਰਾਂ ਲੈਂਦੇ ਆ ਜ਼ਿਆਦਾਤਰ ਭਰਾ ਆਪਣੇ।
ਹਾਂਜੀ
ਸੁਜ਼ੂਕੀ ਦੀਆਂ ਹੀ ਕਾਰਾਂ ਲਿਆਏ ਆ ਆਪਾਂ ਅੱਜ ਤੁਹਾਡੇ ਲਈ।
ਹਾਂਜੀ।
ਆਹਾ।
ਇਹ ਹੈਗੀ ਜੀ 2011 ਮਾਡਲ, ਸੈਕੰਡ ਓਨਰ ਦੀ ਕਾਰ ਆ। ਇਹ ਕਾਰ ਦੇ ਦੇਵਾਂਗੇ ਜੀ 1,60,000 ਦੀ ਕਾਰ ਦੇ ਦੇਵਾਂਗੇ।
1,60,000 ਦੇ ਵਿੱਚ ਤੁਹਾਨੂੰ VXI petrol.
VXI।
ਔਰ ਅੰਦਰੋਂ ਦੀ ਇੰਟੀਰੀਅਰ ਦੇਖ ਲਓ ਤੁਸੀਂ। ਜਿਹੜੇ ਭਰਾ ਨੂੰ ਕਿਸੇ ਵੀ ਕਾਰ ਦੀ ਰਿਕੁਆਇਰਮੈਂਟ ਜਿਹੜੀ ਅੱਜ ਦੀ ਵੀਡੀਓ 'ਚ ਪੈ ਗਈ, ਉਹ ਨੰਬਰ ਮੈਂ ਪਾਏ ਹੋਏ ਆ, ਕਾਲ ਕਰ ਲਿਓ।
ਹਾਂਜੀ
ਤੇ ਉਹਦੇ ਬਾਅਦ ਆਹ K10,
ਹਾਂਜੀ। ਇਹ ਹੈਗੀ ਆ ਜੀ 2013 ਮਾਡਲ।
ਉਹ ਵੀ K10 ਹੀ ਆ
ਉਹ ਵੀ K10 ਆ ਜੀ, ਇਹ ਵੀ K10 ਆ।
ਤੇ ਇਹ ਵੀ K10 ਆ।
ਇਹ 2013 ਮਾਡਲ ਆ।
ਅੱਛਾ,
ਇਹਦੀ ਤਾਂ ਉੱਦਾਂ ਜੀ ਆਪਾਂ ਡਿਮਾਂਡ ਕਰਦੇ ਆ 2,40,000। ਇਹ ਇੱਕੇ ਰੇਟ 2.25 ਲੱਖ ਰੁਪਏ ਦੀ ਕਾਰ ਲਾਸਟ ਦੇਣੀ ਹੈ ਕਾਰ
2,25,000 ਦੇ ਵਿੱਚ ਕਾਰ ਤੁਹਾਨੂੰ ਹੱਥ ਦੇ ਵਿੱਚ ਚਾਬੀ ਫੜਾ ਦੇਣੀ ਆ।
ਲਾ
ਮੈਟ ਇਹਦੇ 'ਚ ਲੱਗੇ ਹੋਏ ਆ ਪੂਰੇ ਓਕੇ ਰਿਪੋਰਟ ਵਾਲੇ, ਠੀਕ ਆ ਬਾਈ।
ਐਨ ਓਕੇ।
ਸੀਟ ਕਵਰ ਐਨ ਓਕੇ ਰਿਪੋਰਟ ਚੜੇ ਹੋਏ ਆ, ਕੁਝ ਵੀ ਨਹੀਂ ਕਰਾਉਣਾ ਤੁਸੀਂ, ਕਾਰ ਆ ਕੇ ਲੈ ਕੇ ਜਾਣੀ ਆ।
ਹਾਂਜੀ,
ਨੰਬਰ ਮੈਂ ਪਾਇਆ ਹੋਇਆ ਵਾ, ਤੁਸੀਂ ਆ ਸਕਦੇ ਹੋ। ਟਾਇਰ ਨਵੇਂ ਆ।
ਟਾਇਰ ਨਵੀਂ ਹੈ ਜੀ।
ਆ XUV।
XUV ਹੈਗੀ ਆ ਜੀ, 2014 ਮਾਡਲ ਆ, 82 83 ਹਜ਼ਾਰ ਦੇ ਕਰੀਬ ਚੱਲੀ ਆ। ਆ ਨਾਲ ਦੇ ਟਾਇਰ ਆ ਇਹਦੇ।
ਨਾਲ ਦੇ ਹੀ ਆ?
ਨਾਲ ਦੇ।
ਠੀਕ ਹੈ।
ਇਹ ਕਾਰ ਦੇ ਦੇਵਾਂਗੇ ਜੀ 4,75,000 ਦੀ।
4,75,000।
ਲਾਸਟ।
ਮਤਲਬ ਤੁਸੀਂ ਐਂ ਹਿਸਾਬ ਲਓ, ਸਵਿਫਟ ਦੇ ਰੇਟ ਦੇ ਵਿੱਚ ਤੁਹਾਨੂੰ ਐਡੀ ਵੱਡੀ ਕਾਰ ਮਿਲ ਜਾਣੀ ਆ। ਜਿਹੜੇ ਖੁੱਲੀ ਡੁੱਲੀ ਕਾਰ ਦੇ ਸ਼ੌਕੀਨ ਆ, ਉਹਨਾਂ ਦੇ ਲਈ ਬੈਸਟ ਆਪਸ਼ਨ ਆ। ਹੁਣ ਇੱਕ ਕਾਲੇ ਰੰਗ ਦੀ ਬਲੈਰੋ ਵੀ ਖੜੀ ਆ ਆਪਣੇ ਤੋਂ, ਇਹ ਕੀ ਕਹਿੰਦੀ ਹੈ?
ਇਹ ਹੈਗੀ ਵੀਰੇ 2011 ਮਾਡਲ ਆ।
ਹਾਂ, ਅੱਛਾ ਜੀ, ਪਹਿਲੇ ਨਾਂ ਦੀ ਆ?
ਫਸਟ ਓਨਰ ਦੀ ਕਾਰ ਆ। ਪਹਿਲੇ ਨਾਂ ਦੀ।
11 ਹੋਣ ਦੇ ਬਾਵਜੂਦ ਵੀ?
11।
ਔਰ ਕਾਲੇ ਰੰਗ ਦੀ ਨੂੰ ਤਾਂ ਲੋਕੀ ਉਹੀ ਭੱਜ ਭੱਜ ਪੈਂਦੇ ਆ।
ਜ਼ਰੂਰ ਜੀ।
ਦੱਸੋ ਫਿਰ।
ਇਹ ਕਾਰ ਜੀ ਦੇ ਦੇਵਾਂਗੇ 2.5 ਲੱਖ ਦੀ ਕਾਰ ਦੇ ਦੇਵਾਂਗੇ।
2.45 ਦੇ ਦਿਓ, ਚਲੋ ਛੱਡੋ, ਹੁਣ ਦੀਵਾਲੀ ਆ ਗਈ ਨਾ, ਚੁਕਾ ਦਿਓ।
ਦੇ ਦੇਵਾਂਗੇ, ਦੇ ਦੇਵਾਂਗੇ ਜੀ।
ਆ ਟਾਇਰ ਟੱਪਾ ਨਵਾਂ ਵਾ, ਕਾਲੇ ਰੰਗ ਦੀ ਆ। ਜਿੱਦਾਂ ਇਹਦੇ ਲਾਏ ਪੈ ਗਏ ਤੇ ਜੇ ਮੈਂ ਕਹਿੰਦਾ ਇਹ ਲੰਘ ਗਈ ਪਿੰਡ ਚੋਂ ਤੇ ਫਿਰ ਲੋਕੀ ਮੁੜ ਮੁੜ ਦੇਖਣਗੇ।
ਐ ਮੈਂ ਮੁੜ ਮੁੜ
ਇਹ ਕਿਹੜੀ ਵਾਲੀ ਆ ਭਲਾ?
ਇਹ ਹੈਗੀ ਟੌਪ ਦਾ ਇੱਕ ਥੱਲੇ ਵਾਲਾ ਜੀ।
ਇਹ ਟੌਪ ਵਾਲੀ ਹੈ, ZLX ਆ ਕਿ ਕਿਹੜੀ ਹੈ? ਟੌਪ ਤੋਂ ਇੱਕ ਥੱਲੇ ਵਾਲਾ ਆ ਗਿਆ ਇਹ ਵੇਰੀਐਂਟ।
ਹਾਂਜੀ
ਜਿਹੜੇ ਭਰਾ ਨੂੰ ਕਾਰ ਕੋਈ ਵੀ ਚਾਹੀਦੀ ਹੋਈ, ਜਿੰਨੀ ਅੱਜ ਦੀ ਵੀਡੀਓ 'ਚ ਦਿਖਾਈਆਂ ਵਾ, ਕਾਲ ਕਰ ਲਿਓ। ਤੇ ਹੋਪ ਕਰਦੇ ਆ, ਆਪਣੇ ਵੱਲੋਂ ਤਾਂ ਬਹੁਤ ਵਧੀਆ ਹੀ ਕੀਤਾ ਵਾ ਜਿੰਨਾ ਸਟਾਕ ਸ਼ੂਟ ਕੀਤਾ ਵਾ।
ਹਾਂਜੀ ਹਾਂਜੀ ਹਾਂਜੀ।
ਮੇਰੇ ਖਿਆਲ ਨਾਲ 30 35 ਕਾਰਾਂ ਤਾਂ ਹੈਗੀਆਂ ਸੀ ਅੱਜ। ਨੰਬਰ ਪਾ ਤੇ ਭਰਾ ਮੇਰਾ ਇਹ ਜ਼ਰੂਰ ਦੱਸਿਓ ਵੀ ਇਹ ਵੀਡੀਓ ਤੁਹਾਨੂੰ ਅੱਜ ਦੀ ਕਿਹੋ ਜਿਹੀ ਲੱਗੀ ਆ। ਬਹੁਤ ਕੋਸ਼ਿਸ਼ ਕੀਤੀ ਆ ਵੀ ਸੋਹਣਾ ਜਿਹਾ ਸਟਾਕ ਲੈ ਕੇ ਆਈਏ ਵੀ ਜਿਹੜਾ ਨਾ ਵਿਕਣ ਵਾਲਾ ਵਾ, ਵੀ ਜਿਹੜਾ ਤੁਹਾਨੂੰ ਆਲਵੇਜ਼ ਡਿਮਾਂਡ 'ਚ ਰਹਿੰਦਾ। ਆਲਟੋਆਂ, ਡਿਜ਼ਾਇਰਾਂ, ਸਵਿਫਟਾਂ, ਨੋਵਾ, ਆਰਟਿਗਾ, i10, ਆਹੀ ਕੁਛ ਹੀ ਚੱਲਦਾ ਵਾ ਤੇ ਆਹੀ ਕੁਛ ਹੀ ਵਿਕਦਾ ਵਾ। ਤੇ ਜੇ ਵੀਡੀਓ ਵਧੀਆ ਲੱਗੀ ਬਾਈ, ਜਿਹੜੇ ਤਾਂ ਮੇਰੇ ਭਰਾ ਹੈਗੇ ਪੁਰਾਣੇ, ਉਹਨਾਂ ਨੇ ਤਾਂ ਕਮੈਂਟ ਕਰ ਦੇਣਾ ਵਾ, ਤੇ ਤੁਸੀਂ ਜੇ ਹੈਗੇ ਹੋ ਨਵੇਂ, ਤੁਸੀਂ ਕਮੈਂਟ ਜ਼ਰੂਰ ਕਰਨਾ ਬਾਈ ਵੀ ਕਿਹੜੇ ਸ਼ਹਿਰ, ਕਿਹੜੇ ਜ਼ਿਲ੍ਹੇ ਤੇ ਕਿਹੜੇ ਕਸਬੇ ਤੋਂ।
ਹਾਂਜੀ।
PB01 ਵਾਲੇ PB01 comment ਕਰ ਦਿਓ, 02, 03, 04। ਅੱਜ ਦੇਖਣਾ ਵੀ ਪੰਜਾਬ ਕਿੰਨਾ ਜੁੜਿਆ ਹੋਇਆ ਆਪਣੀ ਵੀਡੀਓ ਦੇ ਵਿੱਚ, ਤੇ ਇੱਦਾਂ ਹੀ ਪਿਆਰ ਦਿੰਦੇ ਰਹੋ ਆਪਣੇ ਭਰਾ ਨੂੰ। ਤੁਹਾਡੇ ਲਈ ਸੋਹਣੀਆਂ ਸੋਹਣੀਆਂ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਆਪਾਂ। ਤਦ ਤੱਕ ਲਈ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।